ਜੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵੇਰ ਦੀ ਮਾਰਨਿੰਗ ਹੈ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਹੁਣ ਮੈਂ ਚੱਲਿਆ ਡਿਊਟੀ ਤੇ ਮੈਂ ਪ੍ਰਸ਼ਾਦਾ ਪਾਣੀ ਛਕ ਕੇ, ਤੇ ਅੱਜ ਬਹੁਤ ਸੋਹਣੀ ਧੁੱਪ ਲੱਗੀ ਸਿਆਲ 'ਚ, ਕਾਫੀ ਦਿਨਾਂ ਬਾਅਦ ਧੁੱਪ ਲੱਗੀ ਜਿਹੜੀ ਵੇਖਣ ਦੀ ਰੂਹ ਖੁਸ਼ ਹੋ ਜਾਂਦੀ ਵੇਖ ਕੇ। ਤੇ ਇਹ ਅਸੀਂ ਰਾਤ ਦੀ ਜਿਹੜੀ ਧੂਣੀ ਬਾਲੀ, ਉਹ ਹੁਣ ਭੈਣ ਸਾਡੇ ਆਉਣਗੇ, ਜਿਹੜੀ ਭਾਬੀ ਪਿੰਡੋਂ ਆਉਂਦੇ, ਉਹ ਉਹ ਚੁੱਕ ਲੈਣਗੇ ਇਹਨੂੰ। ਤੇ ਹੁਣ ਮੈਂ ਵੇਖਣਾ ਇਹ ਕੀ ਕਰਦੀਆਂ ਕੁੜੀਆਂ। ਤੇ ਆਇਓ, ਅਨਮੋਲ ਨੇ ਸਵੇਰੇ ਸਵੇਰੇ ਮੂਲੀਆਂ ਪੁੱਟ ਕੇ ਲਿਆਈ ਸੀ ਤੇ ਮੂਲੀਆਂ ਵਾਲੇ ਪ੍ਰਸ਼ਾਦੇ ਛਕਾਂਗੇ।
ਕੋਈ ਕੰਮ ਕਰਨ ਵਾਲਾ ਤਾਂ ਕਟਿੰਗ ਕਰਨੀ ਸੀ ਕੋਈ ਕਰਾ ਦੇ।
ਮੈਂ ਕਿਹਾ ਰੋਟੀ ਖਾ ਲਈਏ।
ਖਾ ਜਾਏਗਾ, ਮੇਰੇ ਨਾਲ ਖਾਣੀ ਹੈ। ਮੈਂ ਵੀ ਉਹੀ ਆ।
ਇਹ ਨਿੱਕਾ ਜੈਲਦਾਰੀ, ਤੂੰ ਕੀ ਨਹੀਂ ਲੰਘ ਜਾ ਕੇ ਤੂੰ ਜਹਾਜ਼ ਲੰਘਾਉਣਾ।
ਲੈ ਵੀ ਜੇ ਤੁਸੀਂ ਕਿਸੇ ਨੇ ਵੇਖਣੀ ਹੈ ਜਿਹਨਾਂ ਦੀ ਬੇਇੱਜ਼ਤੀ ਹੁੰਦੀ ਆਏ ਹਾਏ, ਰੋਜ਼ ਉਹਨੂੰ Gurniwaz ਨੂੰ ਕਹੋਗੇ ਤੇ ਮੈਂ ਨਾ ਗੁਰਬਨ ਦਾ ਗੁ- ਮੇਰਾ ਗੁਰਬਨ ਪੁੱਤ ਬਣ ਜੂਗਾ, ਮੈਂ ਗੁਰਬਨ ਦਾ ਪੁੱਤ ਬਣ ਜੂ। ਉਹ ਕਹਿੰਦਾ ਕਹਿੰਦਾ ਗੁਰਬਨ ਮੇਰੇ ਪਾਪਾ ਮਾਲਾ ਆ ਗਏ, ਤੇ ਵਿਚਾਰਾ ਆਪਣੇ ਵਾਏ ਪਰੇ ਸੌਂ ਗਿਆ। ਮੁੜ ਕੇ ਬਾਅਦ ਜਾਂਦਾ, ਇਹ ਜੇ ਮੈਂ ਇੱਧਰ ਸੌਂ ਗਿਆ ਮੈਨੂੰ ਨਾ ਮਾਊ ਖਾ ਜੂਗਾ। ਆਂਦਾ ਮੰਮਾ ਪਾਪਾ ਨੂੰ ਮਾਊ ਖਾ ਗਿਆ। ਤੇ ਇਹ ਵਿਚਾਰੇ ਦੀ ਇੰਨੀ ਹੋਈ ਇੰਨੀ ਹੋਈ, ਉਹ ਵੀ ਕਿੰਨੇ ਵਜੇ ਮਨੇਰੇ ਮਨੇਰੇ ਚਾਰ ਵਜੇ ਆਏ। ਮੈਂ ਮਰ ਜਾ ਹੁਣ।
ਚੰਗਾ ਵੀ Gurniwaz Singh, bye bye. Gurniwaz ਚੱਲੇ ਪਾਪਾ। ਪਹਿਲਾਂ ਮੈਂ ਦੱਸ, ਪਾਪਾ ਡਿਊਟੀ ਜਾਣ ਆ ਲਿਆ ਕੇ ਦੋ ਆਂਦਾ ਮੈਨੂੰ ਹੁਣ।
ਜਾਣ ਲਿਆ ਕੇ ਦੋ ਜੋ ਮੰਗਦਾ।
ਬਾਏ ਕਰ, ਬਾਏ ਕਰ ਪਾਪਾ ਨੂੰ।
ਮੰਮਾ ਨੂੰ ਬਾਏ ਕਰ ਦੋ। ਇਹ ਕੀ ਕਰਨ ਦਿਆ ਆ?
ਆ ਨੂੰ ਲੈ ਆ।
ਹਾਂਜੀ,
ਆ ਨੂੰ ਲੈ ਆ।
ਦੀਦੀ ਨੂੰ ਦੇਣ ਚੱਲਿਆ। ਫੜੋ ਨੀ, ਮੇਰਾ ਮੁੰਡਾ ਕਿੰਨੇ ਕੰਮ ਕਰਦਾ ਜੇ।
ਆਇਆ।
ਫੜ ਲਓ, ਫੜ ਲਓ ਇਹਦੇ ਕੋਲ।
ਇਹ ਕਿਹਦੇ ਵਾਸਤੇ ਆ?
ਚਲੋ।
ਮੇਰੇ ਵਾਸਤੇ?
ਏਦਾਂ ਪੁੱਤ ਕਿ ਵੰਡ ਦਿਆ ਕਰ ਆਣ ਕੇ, ਠੀਕ ਹੈ? ਸ਼- ਕਿੱਥੇ ਚੱਲਿਆ?
ਮਾ ਪਾ ਪਾਪਾ ਪਾਰਟੀ ਤੋਂ ਹੈ ਪਾਪਾ ਤੋਂ।
ਕਿਹੜੇ ਪਾਪਾ ਕੋ?
ਪਾਪਾ ਪਾਰਟੀ ਤੋਂ।
ਵੱਡੇ ਪਾਪਾ ਕੋ ਚੱਲਿਆ ਆ? ਅੱਛਾ, ਪਾਪਾ ਦੀ ਮਾਸੀ ਕੋ ਆਏ। ਹਾਏ, ਸਮਝ ਨਹੀਂ ਲੱਗਣ ਦੀ ਕਿੰਨੇ ਚਿਰ ਪਿੱਛੋਂ ਲੱਗੀ ਹੈ। ਕਿੱਥੇ ਚੱਲਿਆ ਆ?
ਤੇ ਤੇ ਪਾਰਟੀ ਤੋਂ।
ਮ- ਮਾਸੀ ਕੋ। ਵੇਖ ਲੈ ਤੁਰਦਾ ਵੇ ਕਿੱਦੀ ਟੌਰ ਆ। ਅੱਜ ਸਾਡੇ ਲੱਗੀ ਥੋੜੀ ਜਿਹੀ ਧੁੱਪ ਤੇ ਅਸੀਂ ਪਾ ਤੇ ਕੱਪੜੇ ਸੁੱਕਣੇ, ਹੁਣ ਹਵਾ ਵਗੰਦਾ ਵੀ ਮੰਮੀ ਹੁਣੀ ਚੱਲੇ ਆ।
ਮਮਾ ਮਮਾ ਪਾਪਾ ਮਮਾ।
ਮੰਮੀ ਆਪਣੀ ਭੈਣ ਕੋ ਚੱਲੇ ਤੇ ਆਂਦਾ ਮੈਂ ਮਸ- ਹਾਂਜੀ। ਹਾਂਜੀ।
ਤੂੰ ਤੂੰ ਦਾਦੀ ਦੇ ਆਉ।
ਦਾਦੀ ਇੱਥੇ ਰਹੂਗੀ?
ਦਾਦੀ ਦੇ ਆਉ।
ਠੀਕ ਹੈ, ਤੂੰ ਦਾਦੀ ਨਾਲ ਚੱਲ ਜਾ। ਚੱਲ ਦਾਦੂ ਨਾਲ ਚੱਲ ਜਾ।
ਦਾਦੀ।
ਅਸੀਂ ਮੰਗਾਏ ਕੁੜੀਆਂ ਵਾਸਤੇ ਸਮੋਸੇ। ਇਹ ਮੰਗਦੀਆਂ ਮੇਰੇ ਕੋਲ ਪਾਰਟੀ ਮੇਰੇ ਭਰਾ ਦੇ ਵਿਆਹ ਦੀ, ਤੇ ਮੈਂ ਕਿਹਾ ਚੱਲ ਅੱਜ ਕੁੜੀਆਂ ਨੂੰ ਮੰਗਾ ਲਿਆ, ਉੱਦਾਂ ਮੈਂ ਨਹੀਂ ਮੰਗਾਉਂਦੀ, ਨਾ ਮੈਂ ਖਾਂਦੀ। ਤੇ ਉਹਨਾਂ ਵਿੱਚ ਕਹਿੰਦੇ ਸਮੋਸੇ ਵੀ ਠੰਡੇ ਹੋ ਗਏ। ਕਲਾਇੰਟ ਅੱਜ ਆਏ ਕਾਫੀ ਜਾਣੇ, ਕਿਉਂਕਿ ਸਾਰਿਆਂ ਨੂੰ ਪਾਰਟੀ ਫੰਕਸ਼ਨ ਚੱਲਣ ਦੇ ਆ। ਤੇ ਵੈਸੇ ਵੀ ਅਸੀਂ ਬੜੇ ਸੋਹਣੇ ਸੋਹਣੇ ਸੂਟ ਬਣਾਏ ਆ। ਬਾਕੀ ਜੇ ਤੁਸੀਂ ਉਹਨਾਂ ਚੋਂ ਆਰਡਰ ਕਰਨੇ ਹੋਣਗੇ ਤੇ ਤੁਸੀਂ ਵੇਟ ਕਰ ਲਿਓ, ਜਿਹਨਾਂ ਨੂੰ ਪਾਰਟੀ ਫੰਕਸ਼ਨ ਹੈਗਾ ਉਹ ਵੀ ਬਹਾਨੇ ਵਾਸਤੇ ਦੇ ਦਿਓ। ਤੇ ਕਾਫੀ ਕਲਾਇੰਟ ਉੱਧਰ ਹੀ ਆ ਤੇ ਉਹਨਾਂ ਵਿਚਾਰੀਆਂ ਖਾਧੇ ਨੇ। ਦੂਜੀਆਂ ਕੁੜੀਆਂ ਦੋਵਾਂ ਨੇ ਜਾਣਾ, ਮੇਰਾ ਤਾਂ ਉਹਨਾਂ ਨੇ ਇੱਧਰ ਸਾਈਡ ਤੇ ਆਵਾਜ਼ ਮਾਰ ਕੇ ਖਵਾ ਦਿੰਦੇ, ਕਿਉਂਕਿ ਉਹਨਾਂ ਦਾ ਟਾਈਮ ਹੁੰਦੇ ਜਾਂਦਾ। ਇਹਨਾਂ ਵਿਚਾਰੀਆਂ ਦੇ ਸਮੋਸੇ ਮੰਗਾਏ, ਠੰਡੇ ਹੋ ਗਏ। ਹਾਂਜੀ,
ਮੈਂ ਸੋਚ।
ਤੂੰ ਚੀਜ਼ ਅੱਛਾ ਖਾਣਾ ਹੈ, ਪਾ ਕੇ ਦੇਣੀ ਤੈਨੂੰ, ਠੀਕ ਹੈ?
ਮੈਂ
ਉਹ ਮੈਂ ਹੁਣ ਜਾਣ ਦਾ ਟਾਈਮ ਹੋਇਆ, ਮੈਂ ਉਹਨਾਂ ਨੂੰ ਕਿਹਾ ਇੱਥੇ ਇੱਕ ਜਣੀ ਜਾ ਕੇ ਖਾ ਲਓ, ਕਲਾਇੰਟ ਵਿਚਾਰੇ ਆਈ ਜਾਂਦੇ। ਮੈਂ ਕਿਹਾ ਤੁਸੀਂ ਤੇ ਖਾਓ, ਅਸੀਂ ਤੇ ਮਗਰ ਦੇ ਨੇ ਬਾਅਦ ਚ ਖਾ ਖੂ ਲੈਣੇ।
Gurniwaz ਕੀ ਕਹਿੰਦੇ?
ਆਲਾ ਭਾਬੀ ਸੁੱਕ
ਸ਼ੇਰੋ ਮੀਰਾ ਤੇ
ਅੱਛਾ।
ਸੌਸ ਲੈਣੀ ਆ। ਹੂੰ ਮਨਪ੍ਰੀਤ ਆ ਜਾ ਇੱਥੇ।
ਮੰਮੀ ਪਾਪਾ।
ਹਾਏ, ਨੌ ਕਿਹੜਾ ਤੋਂ ਲੈਂਦੇ ਕੀ ਆਨਾ ਆ? ਇੱਧਰ ਆ, ਪਤਾ ਇੱਥੇ ਆ ਕੇ ਦੱਸ। ਮਨਪ੍ਰੀਤ ਹੀ ਪੰਡ ਹੋ ਗਏ। ਹੌਲੀ ਹੌਲੀ ਹੁਣ ਠੰਡ ਜਿਵੇਂ ਜਿਵੇਂ ਵੱਧ ਰਹੀ ਹੋਵੇ ਥੱਲੇ ਕੁੜੀਆਂ ਜਾਂਦੀਆਂ, ਦੋ ਤੇ ਚੱਲੀਆਂ ਕਿਉਂਕਿ ਦੂਰੋਂ ਆਉਂਦੀਆਂ, ਬਾਕੀ ਇੱਥੇ ਪਿੰਡ ਦੀਆਂ ਪਿੰਡ ਦੀਆਂ ਤਾਂ ਚੱਲ ਕੋਈ ਗੱਲ ਨਹੀਂ। ਤੇ ਬਹੁਤ ਸੂਟ ਦੇ ਨਾਲ ਨੱਕ ਨਹੀਂ ਪੂੰਝਣਾ। ਸੋਹਣੇ ਪਾਏ ਕਰਦੇ ਦੀਦੀਆਂ ਨੂੰ।
ਬਾਏ Gurniwaz. ਇਹਨਾਂ ਨੂੰ ਕਰ ਬਾਏ। ਮਨਪ੍ਰੀਤ ਨੂੰ ਬਾਏ ਨਹੀਂ ਕਰਨੀ।
ਇਹਨੂੰ ਸਾਰਿਆਂ ਦੇ ਨਾਂ ਆਉਂਦੇ ਈ। ਸਾਡਾ ਫੋਨ ਫੜਾ ਕੇ ਜਾ
ਸਾਡਾ ਫੋਨ ਨਾ।
ਉਹ ਤਾਂ ਇਦਾਂ ਨਹੀਂ ਕਹੀ, ਸਾਡਾ ਮੇਡਾ ਨਹੀਂ ਕਹੀਦਾ ਹੁੰਦਾ, ਠੀਕ ਹੈ? ਸੋਹਣੇ ਸੋਹਣੇ ਗੱਲਾਂ ਕਰੀ ਜਾਂਦੀਆਂ। ਇਹ ਗਏ ਅੱਜ ਇਤਨਾ ਮਜ਼ਾ ਆਇਆ ਜੋ- ਨਹੀਂ ਉਹ ਕਿੱਥੇ ਮੈਨੂੰ ਪੰਜ ਵਜੇ ਆਖਣ ਦੇ ਜੈ ਹਿੰਦ ਸਾਹਿਬ।
ਕਿਹੜਾ ਗਾਣਾ ਸੁਣਿਆ ਮੈਂ?
ਪਹਿਲਾਂ ਮੈਨੂੰ ਇਹ ਦੱਸੋ,
ਉਹ ਮੂੰਹ ਚੋਂ ਨਿਕਲ ਗਿਆ ਉਹ। ਮੈਂ ਤੈਨੂੰ ਉੱਥੇ ਲਾਉਣਾ ਫੋਨ, ਤੈਨੂੰ ਲੱਗ ਗਿਆ। ਸਵੇਰੇ ਪੰਜ ਵਜੇ ਉਠਾਤਾ ਇਹਨੇ ਤੈਨੂੰ ਮੈਂ।
ਪਹਿਲਾਂ ਗੁਰਮਾਨ ਨੇ ਉਠਾਇਆ ਮੈਨੂੰ ਚਾਰ ਵਜੇ, ਮੁੜ ਕੇ ਪੰਜ ਵਜੇ ਮਗਰ ਜੈ ਹਿੰਦ ਸਾਹਿਬ।
ਹਾਂ,
ਮੈਂ ਮੈਂ ਇੰਨੀ ਅੱਜ ਵੀ ਚੱਲਣ ਦੀ। ਗੁਰਮਾਨ ਕੌਣ ਆਇਆ ਅੱਜ ਤੇ ਜਿਹੜੀ ਹੋਈ ਨਾ ਡਿਊਟੀ ਤੇ ਬੜਾ ਮਜ਼ਾ ਆਇਆ।
ਦੱਸੀ ਦਾ ਨਹੀਂ ਹੁੰਦਾ, ਇਹੋ ਜਿਹੀਆਂ ਗੱਲਾਂ ਨੀ ਦੱਸੀ ਦੀਆਂ ਹੁੰਦੀਆਂ।
ਕਿਉਂ ਨਹੀਂ ਦੱਸੀ ਹੁੰਦਾ? ਤੁਸੀਂ ਵੀ ਸਾਰਿਆਂ ਦੇ ਕਰਦਾ ਚ ਫੀਲ ਹੋਇਆ ਨਾ, ਪਰ ਮਾਸਾ ਫੀਲ ਨਹੀਂ ਹੁੰਦਾ ਤੁਹਾਨੂੰ ਗਾਣਾ ਸੁਣਦੇ ਆਉਂਦੇ ਕਿਹੜੀ ਫਾਰਮ ਚ ਆਉਂਦੇ ਆ ਬਹੁਤ।
ਮੈਨੂੰ ਕੋਈ ਪਰਵਾਹ ਨਹੀਂ। ਤੇ ਫਿਰ ਕੀ, ਮੈਂ ਅੱਜ ਸਵੇਰ ਦਾ ਗਾਲਿਆਂ ਤੋਂ ਛਿੱਤਰ ਖਾਧੇ।
ਉਹ ਕੁੜੀ ਕਹਿੰਦੀ ਚੰਗਾ ਆ ਵੀ ਜੀ ਸਾਰਿਆਂ ਦੀ ਕਲਾਸ ਲਾਉਂਦੇ ਆ ਜਾਂ ਫੀਲ ਤਾਂ ਹੋਇਆ ਉਹ ਕੋਈ ਨਾ ਕੋਈ।
ਮੈਨੂੰ ਨੀ ਫੀਲ ਹੁੰਦਾ ਇਹੋ ਜੀ। ਆਂਦੇ ਮੀਂਹ ਦਾ ਤਿਲਕਿਆ ਤੇ ਅਫਸਰ ਦਾ ਝਿੜਕਿਆ, ਗੁੱਸਾ ਨਹੀਂ ਕਰੀਦਾ।
ਹੁਣ ਕੀ ਬੰਦਾ ਕਹਿ ਸਕਦਾ।
ਆਹ ਤੇ ਇਹ ਗੱਲਾਂ ਹੁੰਦੀਆਂ। ਤੇ ਚਲੋ ਯਾਰ, ਖੋਲੋ ਬੂਹਾ ਮੈਡਮ ਜੀ।
ਓਕੇ ਜੀ।
ਇੱਥੇ ਟਿੱਡਾ ਜਿਹਾ ਇੱਕ ਬੰਦਾ ਸੀ, ਉਹ ਭਾਜੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਣ ਆਂਦਾ ਗਲੋਂ ਲੱਥ।
ਉਧਰ ਸਤਿ ਸ਼੍ਰੀ ਅਕਾਲ ਬੁਲਾ, ਪਾਪਾ ਆਏ ਤੇਰੇ।
ਹਾਂਜੀ, ਤੇ ਜਲੰਧਰ ਲੱਗ ਜਾਂਦੀ ਰੋਜ਼ ਧੁੱਪ, ਤੇ ਅੰਮ੍ਰਿਤਸਰ ਜਿਹੜਾ ਇਹ ਮੈਦਾਨੀ ਇਲਾਕੇ ਦਾ ਸਭ ਤੋਂ ਠੰਡਾ ਸ਼ਹਿਰ ਮੰਨਿਆ ਜਾਂਦਾ, ਤੇ ਇੱਥੇ ਨਹੀਂ ਧੁੱਪ ਲੱਗਦੀ, ਇੱਥੇ ਤੇ ਬੱਦਲ ਹੀ ਬੱਦਲ ਹੀ। ਮੈਂ ਹੁਣੇ ਹੀ ਡਿਊਟੀ ਤੋਂ ਆਇਆ, ਬਿਆਸ ਤੱਕ ਧੁੱਪ ਹੀ ਤੇ ਅੱਗੋਂ ਆਣ ਕੇ ਤੇ ਆਹ ਹਾਲ ਹੋ ਗਿਆ, ਇੱਥੋਂ ਜ਼ਿਆਦਾ ਧੁੰਦ ਹੀ ਪਿੱਛੇ। ਗੁਰਨਾ ਕੌਣ ਆਇਆ ਹੋਊਗਾ? ਸੀਟੀਆਂ ਕੌਣ ਮਾਰਨ ਡਿਆ ਇੱਥੋਂ? ਕੌਣ ਆਇਆ ਆ? ਗੁਰਨਾ ਸੌਂ ਗਿਆ ਆ, ਉਹ ਸੌਂ ਗਿਆ ਜੇ।
ਆ ਗਿਆ।
ਲੈ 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 ਲੈ, ਲੁਕਿਆ ਨਹੀਂ ਜਾਣ ਡਿਆ ਤੇਰੇ ਕੋਲ। ਜਾ ਓਏ, ਰਜਾਈ ਭਾਰੀ। ਤੇਰੇ ਕੋਲ ਤਾਂ ਲੁਕਿਆ ਨਹੀਂ ਜਾਣ ਡਿਆ, ਤੇਰੇ ਕੋਲ ਤਾਂ ਲੁਕਿਆ ਨਹੀਂ ਜਾਣ ਡਿਆ। ਬੱਬ ਲਿਆਈ, ਬੱਬ ਲਿਆਈ, ਬੱਬ ਲਿਆਈ, ਹੁਣ ਬੱਬ ਲਿਆਈ, ਬੱਬ ਲਿਆਈ, ਬੱਬ ਲਿਆਈ, ਲੱਭ ਲੈ, ਲੱਭ ਲੈ। ਰਹਿਮਤ Gurniwaz ਫੁੱਟਬਾਲ ਦੇ ਪਲੇਅਰਾਂ ਵਾਂਗੂ ਇੱਕ ਬੂਟ ਹੋਰ ਪਾਈ ਫਿਰਦਾ, ਇੱਕ ਹੋਰ ਪਾਈ ਫਿਰਦਾ, ਉਹ ਪਾਉਂਦੇ ਹੁੰਦੇ ਇਦਾਂ। ਇਹ ਭਲਾ ਕੀ ਆਖਣ ਡਿਆ ਤੈਨੂੰ? ਆਂਦਾ ਮਿੱਟੀ ਤੇ ਚੜ ਉਹ ਵਾਲੀ ਤੇ। ਤੇ ਰਹਿਮਤ ਉਹ ਕੱਲੀ ਕੋਟੀ ਪਾਈ, ਜਾਕਟ ਜੂਕਟ ਪਾ ਪੁੱਤ, ਠੰਡ ਆ। ਪਾਉਣ ਲੱਗਾ ਲਾਈ ਕਿਨੇ, ਕੈਪ ਵੀ ਨਹੀਂ ਹੈਗੀ ਸਿਰ 'ਚ ਕੋਈ। ਇਹਨਾਂ ਨੇ ਹਰ ਕੰਮ ਵਾਸਤੇ ਬੰਦੇ ਰੱਖ ਲਏ, ਮੰਨ ਲਈ ਕੁੜੀਆਂ ਸਟਿਚਿੰਗ ਵਾਸਤੇ ਜਾਂ ਵਿਖਾਉਣ ਵਾਸਤੇ, ਵੀਰ ਪਾਰਸਲਾਂ ਵਾਸਤੇ, ਤੇ ਇੱਕ ਬੰਦਾ, ਇੱਕ ਮੁੰਡਾ ਛੋਟਾ ਜਿਹਾ ਹੋਰ ਮੇਰੇ ਨਾਲ ਇਹਨਾਂ ਨੂੰ ਰੱਖ ਕੇ ਦੇਵਾਂ, ਜਿਹੜਾ ਨਿੱਕੇ ਮੋਟੇ ਇੱਧਰ ਉੱਧਰ ਦੇ ਕੰਮ ਲੈ ਆਵੇ। ਹੁਣ ਠੰਡ ਜੇ ਮੇਰੇ ਕੋ ਕੰਮ ਕਰਾਉਂਦੀਆਂ, ਹੁਣ ਮੈਨੂੰ ਆਂਦੀਆਂ ਸੂਟ ਲੁਹਾਰ ਕੇ ਫੜ ਕੇ ਲਿਆਉਣਾ ਕਿਸੇ ਮਾਮੀ ਇਹਦੀ ਕੋ, ਤੇ ਇਹ ਕੰਮ ਮੈਨੂੰ ਕਰਨੇ ਪੈਂਦੇ। ਇਸ ਕਰਕੇ ਹੁਣ ਮੈਂ ਇਹਦੇ ਵਾਸਤੇ ਵੀ ਇੱਕ ਮੁੰਡਾ ਰੱਖ ਕੇ ਦਿੰਦਾ, ਜਿਹੜਾ ਇੱਥੋਂ ਚੁੰਨੀਆਂ ਚੰਨੀਆਂ ਰੰਗਾ ਲਿਆਇਆ ਕਰੂ ਇੱਥੋਂ, ਤੇ ਕੰਮ ਥੋੜਾ ਈਜ਼ੀ ਹੋ ਜਾਊਗਾ, ਕਿਉਂਕਿ my time is my money. ਪਿੱਛੇ ਮੈਂ ਡਰ ਡਰ ਕੇ ਇਸ ਕਰਕੇ ਵੇਖਣ ਡਿਆ ਵੀ ਕਿਤੇ ਆਵਾਜ਼ ਪਏ ਨਹੀਂ। ਚਾਚੇ ਨੇ ਅੱਜ ਚੰਗੀ ਸੈਰ ਕੀਤੀ, ਤਿੰਨ ਕਿਲੋਮੀਟਰ ਤੋਂ ਅਸੀਂ ਆਏ ਹੀ।
ਤਿੰਨ ਕਿਲੋਮੀਟਰ ਕਿੰਨਾ ਕੁ ਤਿੰਨ ਕਿਲੋਮੀਟਰ?
ਤੇ ਹੋਰ ਚਾਚਾ ਦੱਸੀ,
ਕੁਛ ਵੀ ਨਹੀਂ,
ਉਹ ਲੁਹਾ ਕੇ ਤੱਕ
ਲੋਹਾਰਕੇ ਤੱਕ।
ਕੁਛ ਵੀ ਨਹੀਂ। ਮੈਂ ਚਾਹ ਪੀ ਆਉਣੀ ਭਰਿਓ।
ਸਹੁਰੇ
ਉਹ ਚਾਹ ਤੇ ਫਿਰ ਪਰਹੇਜ ਕੀ ਹੋਇਆ, ਫਿਰ ਸੈਰ ਕੀ ਹੋਈ ਫਿਰ?
ਨਹੀਂ, ਦੁੱਧ ਪੀ ਆਉਂਦਾ।
ਅਸੀਂ ਮੀਰਾਂ ਕੋਲ ਹੀ ਚੱਲ ਚੱਲੇ ਫਿਰ। ਮੈਂ ਕਿਹਾ ਚਾਚਾ ਮੁੜਨਾ।
ਦੁੱਧ ਜੇ ਸਹੁਰਿਆਂ ਨੇ ਪਰਸੋਂ ਪਿਆ
ਆਹੋ,
ਐਵੇਂ ਮੀਰਾ ਕੋਲ ਵੀ ਚੱਲ ਜੇ ਸਵਾਦ ਨਾਲ ਲਗਰ।
ਦੁੱਧ ਦਾ ਚੇਤਾ ਭੁੱਲ ਗਿਆ, ਇਹ ਬਦਾਮਾਂ ਵਾਲਾ ਤੈਨੂੰ ਦੁੱਧ ਪਿਆ।
ਨਹੀਂ, ਮੈਂ ਠੀਕ ਆ।
ਡੋਲਣੀ ਭਰ ਕੇ ਆਈ।
ਆਹਾ।
ਅੱਜ ਜਾਂਦੇ ਨਗਰ ਕੀਰਤਨ ਮੀਰਾ ਕੋਲ ਹੀ ਚੱਲ ਜਾਂਦੇ ਤੁਰੇ ਤਰਾਈ।
ਮੈਂ ਜਦੋਂ ਪੀਣਾ ਨਾ ਰੋਟੀ ਖਵਾ ਦੇਣੀ ਤੈਨੂੰ।
ਹਾਂ,
ਅੱਜ ਲੰਗਰ ਮਿਲਣਾ ਹੀ ਤੁਹਾਨੂੰ।
ਰੋਟੀ ਖਵਾਉਣ ਚ ਬੜੇ ਤੇਜ਼ ਹੀ ਹੋ।
ਅੱਛਾ
ਤੁਰੇ ਤਰਾਈ ਜਾਂਦੇ ਹੋ ਤੇ ਲੰਗਰ ਮਿਲਣਾ ਹੀ ਤੁਹਾਨੂੰ ਅੱਜ।
ਅੱਛਾ,
ਹਾਂ, ਅੱਜ ਉੱਥੇ ਵੀ ਨਗਰ ਕੀਰਤਨ ਆ।
ਨਹੀਂ, ਅੱਜ ਨਹੀਂ, ਕੱਲ ਦਾ ਲੰਘ ਗਿਆ।
ਕੱਲ ਦਾ ਲੰਘ ਗਿਆ ਪੰਜ ਤਰੀਕ ਦਾ।
ਕੱਲ ਦਾ? ਅੱਛਾ, ਪੰਜ ਦਾ ਲੰਘ ਗਿਆ।
ਹਾਂ, ਐਵੇਂ ਨਾ ਗੱਪਾਂ ਮਾਰ ਫੜੀ ਜਾਏਗੀ।
ਭਲਕੇ ਹੁਣ ਪੀਰ ਦੇ ਆ ਗਏ,
ਨਹੀਂ, ਮੈਂ ਅੱਜ ਪੰਜ ਤਰੀਕ
ਹੈਂ?
ਪੀਰ ਦੇ ਆ ਗਏ ਨਾ ਸੱਦ ਲਏ
ਭਲਕੇ ਪੀਂਦੇ ਆ, ਭਲਕੇ ਪ੍ਰੀਤ ਦੇ ਇਹਨਾਂ ਫੋਨ ਆਇਆ ਉਹਨਾਂ ਦਾ।
ਆ ਪ੍ਰੀਤ ਦੇ ਵੀ ਆਹ ਕੱਲ ਆਖਣ ਡਏ। ਆਹੋ, ਚੱਲ ਜਾਇਓ ਕਰੀ ਸਭ, ਮਨਦੀਪ ਵੀ ਜਾਊਗੀ ਸ਼ਾਇਦ।
ਹੈਂ,
ਨਹੀਂ ਚਾਹੀਦਾ ਜਾਣਾ।
ਜਾਣਾ ਕਿ ਆਖਣ ਡਈ ਕਿਸੇ ਨਾ ਕਿਸੇ ਨਾਲ ਅਰੇਂਜਮੈਂਟ ਕਰਦੀ।
ਚੱਲ
ਮੈਂ ਕਿਹਾ ਵਿੰਦਰ ਹੈਗਾ ਜਿੰਦਾਬਾਦ, ਆਪੇ
ਨਹੀਂ ਆਵੇ ਚਾਚਾ ਜਿੰਦਾਬਾਦ ਹੈਗਾ, ਗੱਡੀ ਚਾਹੀਦੀ ਹੈ ਨਾ।
ਵੈਨ ਲੈ ਜਾਓ ਭਰ ਕੇ, ਪਤਾ ਲੱਗੇ
ਸਾਰੇ ਭਾਲੋ
ਭਰ ਕੇ ਸੰਗਤ ਲੈ ਜਾਓ।
ਪਤਾ ਲੱਗੇ ਕੁੜੀ ਦੇ ਪੇਕੇ ਆਏ ਆ।
ਸੰਗਤ ਇੱਥੇ ਇੱਥੇ ਫੁੱਲ
ਆਹ
ਇੱਥੇ ਸੰਗਤ ਤੋਂ ਸੰਗਤ ਲੈ ਜਾਈਏ।
ਕਰਕੇ ਖੜੀਏ।
ਤੇ ਹੋਰ ਗੱਡੀ ਨੂੰ ਹਾਰ ਹੂਰ ਪਾਓ ਨਾਲੇ।
ਆਹੋ ਆਹੋ।
ਮੈਂ ਆਇਆ ਸੂਟ ਫੜ ਕੇ ਲਿਆਦਾ ਉਹਨਾਂ ਨੂੰ। ਠੰਡ ਬੜੀ ਲੱਗਣ ਡਈ ਤੇ ਉਹ ਲੱਭਣ ਡਿਆ ਮਫਲਰ, ਤੇ ਮੈਂ ਉਹ ਲਾ ਲੈਨੇ ਆ। ਠੰਡ ਬੜੀ ਲੱਗਣ ਡਈ ਤੇ ਮੇਰਾ ਮਫਲਰ ਨਹੀਂ ਲੱਭਣ ਡਿਆ। ਆਹੋ, ਮੈਂ ਕਿਹਾ ਪਾ ਲੈਨੇ ਆ। ਗੌਰ ਨਾਲ ਵੇਖੋ ਇਹਨਾਂ ਤਿੰਨਾਂ ਬੰਦਿਆਂ ਨੂੰ, ਇਹ ਉਹੀ ਬੰਦੇ ਨੇ ਜਿਨ੍ਹਾਂ ਮੈਨੂੰ ਟਿੱਕੀ ਤੋਂ ਭਜਾਇਆ ਸੀ। ਅੱਜ ਇਹ ਪਕੌੜਿਆਂ ਲਈ ਮੈਨੂੰ ਆਵਾਜ਼ਾਂ ਮਾਰਨ ਡਏ ਆ। ਤੇ ਸਿਆਣੇ ਲੋਕ ਕਹਿੰਦੇ ਵੀ ਆਹ ਜਿਹੜਾ ਸਿਲਵਰ ਦੀ ਕੜਾਹੀ ਹੁੰਦੀ ਹੈ ਨਾ, ਇਹ ਆਂਦੇ ਭਾਰਤ 'ਚ ਕੈਦੀਆਂ ਨੂੰ ਦਿੱਤੀ ਜਾਂਦੀ ਤਾਂ ਕਿ ਉਹ ਹੌਲੀ ਹੌਲੀ ਬਿਮਾਰ ਹੋ ਕੇ ਇਹ ਅੱਗੇ ਤੁਸੀਂ ਸਮਝ ਹੀ ਗਏ ਜੇ।
ਇਹ ਸਿਲਵਰ ਦੀ ਨਹੀਂ, ਭਾਰਤ ਭਰਤ ਦੀ ਆ।
ਉਹ ਜੋ ਵੀ ਹੈ ਇਹ ਇਹਦੇ
ਇਹ ਭਰਤ ਭਰਤ ਦੀ।
ਕੜਾਈ ਸਿਲਵਰ ਦੀ ਦੀਦੀ।
ਇਹ ਕੜਾਈ ਜੋ ਵੀ ਹੈਗੀ ਸਿਲਵਰ ਦੀ ਕਾਦੀ ਮੈਨੂੰ ਨਹੀਂ ਪਤਾ, ਇਹ ਮਾੜੀ ਹੁੰਦੀ ਆ, ਇਹ ਚ ਨਹੀਂ ਬਣਾਉਣਾ।
ਸਿਲਵਰ ਦੀ ਹੈਗੀ ਏ।
ਅਸੀਂ ਵੀ ਰੱਖੀ ਤੇ ਮੈਂ ਤੇ ਇੱਕ ਦਿਨ ਲੱਤ ਮਾਰ ਕੇ ਤੇ ਚਿੱਬੀ ਕਰਤੀ। ਤੇ ਹੁਣ ਤੁਹਾਡੀ ਵਾਰੀ ਜੇ, ਕੰਟੀਨ ਚੋਂ ਵਧੀਆ ਕੜਾਈ ਮਿਲਦੀ ਸਾਡੇ ਚੋਂ, ਜੇ ਆਖੋਗੇ ਤੇ ਮੈਂ ਲਿਆ ਦਿੰਦਾ ਤੁਹਾਨੂੰ।
ਛੇਤੀ ਬਣ ਜੇ। ਹੈਗੀ ਸਾਡੇ ਕੋਲ।
ਆਹ ਫਿਰ ਉਹ ਚ ਬਣਾਇਆ ਕਰੋ।
ਸਾਡੇ ਜਾ ਉਹਦੇ ਟਾਈਮ ਵਾਲਾ ਲੱਗਦਾ। ਭਗਤ ਦੀ ਕੜਾਈ ਹੈਗੀ ਆ।
ਤੁਹਾਡੇ ਵਰਗੇ ਟਾਈਮ ਦੇ ਚੱਕਰ 'ਚ ਇੱਥੇ ਦੁਨੀਆ ਤੇ ਟਾਈਮ ਲੱਗਦਾ ਮੁੜ ਕੇ। ਜਿੰਨੀ ਛੇਤੀ ਇਹਦੇ ਚ ਪਕੌੜੇ ਨੇ, ਏਡੀ ਛੇਤੀ ਰੱਬ ਨੂੰ ਪਿਆਰੇ ਹੁੰਦੇ ਮੁੜ ਕੇ।
ਇਹ ਇਹ ਪਕੌੜੇ ਨੂੰ ਕੁਛ ਹੁੰਦਾ ਇਹਦੇ ਨਾਲ।
ਐਦਾਂ ਹੀ ਆਂਦੇ ਹੁੰਦੀਆਂ ਇਹ ਗੱਪਾਂ ਨਾ ਮਾਰ ਵਿੱਚ ਬਿਠੀ ਤੇ।
ਸਬਜ਼ੀ ਬਣਾ ਕੇ ਵਿੱਚ ਰੱਖੀ ਦੀ, ਉਹ ਰੱਖਣੀ ਚਾਹੀਦੀ। ਨਹੀਂ, ਇਹ ਗੱਪਾਂ ਕਾਹਦੀ, ਸੱਚ ਆ।
ਆਲਾ ਖਾਨ ਟਾਈਮ ਤੇ।
ਨਹੀਂ, ਮੈਂ ਨਹੀਂ ਖਾਣੇ, ਮੈਂ ਲੜਿਆ।
ਹੁਣ ਜੇ ਬੰਦ ਕਰਕੇ ਆਇਆ ਨਾ, ਫੇਰ ਵੀ ਗੁਰਵੀਰ ਨੂੰ ਮੈਂ ਆਪਣੇ ਫੋਨ ਤੇ ਬਣਾਉਣ ਦੇ ਵੀਡੀਓ।
ਚੱਲ ਵੇਖ ਲਾਂਗੇ।
ਚੱਲ ਵੇਖਣਾ ਫਿਰ।
ਰੌਲਾ ਵੇ ਮੰਮੀ, ਇਹਨਾਂ ਦਾ ਕੰਮ ਹੁੰਦਾ ਨਹੀਂ ਹੈਗਾ ਤੇ ਜਿੰਨਾ ਇਹਨਾਂ ਰੌਲਾ ਪਾਇਆ ਸਾਰੀਆਂ ਨੇ।
ਲੈਪਟਾਪ ਬੰਦ ਕਰ ਦੇ।
ਹਾਂ ਕਰਦੇ।
ਚਲੋ ਬੇਬੀ ਲੋ।
ਉਹ ਤੂੰ ਮਾਮਾ ਰੰਗ ਕਰਨਾ ਆ? ਹੈਂ ਓਏ, ਰੰਗ ਕਰਨਾ ਆ? ਇਹ ਤੇਰੇ ਚੋਂ ਆਤਮਾ ਆਉਂਦੀ ਨਾ ਉਹ ਕੁੜੀ ਦੀ, ਆਹ ਵਾਲੀ ਜਿਹੜੀ ਇੰਜ ਕਰਦੀ ਕਰਕੇ ਵਿਖਾਈ ਇੱਕ ਵਾਰੀ।
ਹਾਂ,
ਤੇ ਜੇ ਮੈਂ ਥ- ਤੇਰੀ ਵੀਡੀਓ ਕੈਮਰੇ ਚੋਂ ਕੱਢ ਕੇ ਪਾਉਣੀ, ਉਹ ਵੀ ਚੇਤਾ ਆ ਗਿਆ ਮੈਨੂੰ।
ਮੈਂ ਏਦਾਂ ਹੀ ਪਾ
ਟਾਈਮ ਕਿੰਨਾ ਆ? ਇਹ ਨਾ ਰੀਸਾਂ ਬੜੀਆਂ ਲਾਉਂਦੀ ਲੋਕਾਂ ਦੀਆਂ, ਮੈਂ ਪਾਉਣੀ ਪਾਉਣੀ ਅੱਜ, ਵੇਖੀ ਨੂੰ।
ਲੈ ਆ ਵੀ।
ਇਹ ਆਂਦੇ ਨਾ ਵੀ ਮੈਨੂੰ ਕਹੂ ਕਿ ਕੁੜੀਆਂ ਕੰਮ ਨਹੀਂ ਕਰਦੀਆਂ, ਮੇਰੇ ਆਖੇ ਲੱਗਦੀਆਂ, ਤੇ ਉਹਨਾਂ ਨਾਲ ਰਲ ਕੇ ਆਪ ਬੜੀ ਚਾ ਵੱਢਣ ਨਹੀਂ ਦੀ ਉਹਨਾਂ ਨਾਲ। ਵੇਨੀ ਕੀ
ਮੈਂ ਨਹੀਂ ਕੁੰਦੀ, ਮੈਨੂੰ ਬ- ਮਜਬੂਰ ਕਰਦੇ ਆ।
ਗੰਗਾ ਧਾਰੀ ਸ਼ਕਤੀਮਾਨ ਆ ਤੂੰ, ਇਹਨਾਂ ਨੂੰ ਭੂਏ ਚੜਾਇਆ, ਹੋਰ ਨਹੀਂ ਕੋਈ ਗੱਲ।
ਇਹਨੇ ਮੈਨੂੰ ਲਹਿੰਗਾ ਬਣਾ ਕੇ ਦਿੱਤਾ, ਇਹਨਾਂ ਨੇ ਲਹਿੰਗਾ ਬਣਾ ਕੇ ਦਿੱਤਾ, ਨਾਲ ਇਹਨੇ ਗਾਣਾ ਬੋਲਿਆ, ਕਹਿੰਦੀ ਜਦੋਂ ਦੀਦੀ ਉੱਥੇ ਬੋਲੀ ਪਾਊਗੀ ਨਾ, ਇਹ ਬੜੇ ਚਾਵਾਂ ਦੇ ਨਾਲ ਲਹਿੰਗੇ ਬਣਵਾਏ ਵੀ ਨਵੀਰ ਦੇ ਵਿਆਹ ਹੋਣੇ ਚਾਹੁੰਦੀ, ਦੀਦੀ ਏਦਾਂ ਕਰਕੇ ਘੁੰਮੀ ਨਾ ਘੁੰਮੀ।
ਮੈਂ ਵੇਖਣ ਡਿਆ ਆ। ਤੇ ਨਹੀਂ, ਮੈਂ ਉਹ ਕਹਿੰਦਾ ਵੀ ਇਹ ਤੂੰ ਇਹਨਾਂ ਨੂੰ ਭੂਏ ਚੜਾਇਆ, ਇਹ ਤੇ ਮੈਨੂੰ ਗੱਲਾਂ ਕਰੀ ਜਾਂਦੀਆਂ ਅੱਗੋਂ। ਮੈਂ ਕਦੀ ਕਿਸੇ ਕੋਈ ਗੱਲ ਨਹੀਂ ਕਰਾਈ।
ਤੇ ਇਹਨਾਂ ਨੂੰ ਛਾਂਟੀ ਮਾਰੋ ਇਹਨਾਂ ਦੀ।
ਮੈਂ ਮਾਰਨ ਲੱਗਾ।
ਗੰਢਿਆਂ ਵਾਂਗੂ,
ਹਾਂ, ਇਹ ਸਾਰਿਆਂ ਨੂੰ ਵਿਗਾੜਦੀ ਇਹੀ ਆ, ਆਹ ਵਾਲੀ।
ਗੰਢਿਆਂ ਵਾਂਗੂ। ਵੀਰ ਜੀ, ਗੰਢਿਆਂ ਵਾਂਗੂ ਛਾਂਟੀ ਮਾਰ ਦੋ, ਜਿਹੜੇ ਗਲੇ ਗੰਢੇ ਸਾਈਡ ਕਰ ਦੋ।
ਚੱਲ ਫਿਰ ਬਾਹਰ ਤੂੰ।
ਸਭ ਤੋਂ ਪਹਿਲਾਂ ਤੂੰ ਹੀ ਆ, ਚੱਲ ਬਾਹਰ।
ਓਏ ਆ ਗਿਆ ਗੁਰਬਰ, ਤੂੰ ਮਾਮਾ ਕਿੱਧਰ ਫਿਰਦਾ? ਸਤਿ ਸ੍ਰੀ ਅਕਾਲ ਗੁਰਬਰ ਭਾਜੀ।
ਉਹ ਆਪਣੇ ਆਪ ਹੀ ਗੰਢਾ ਚਲ ਗਿਆ ਬਾਹਰ।
ਗੁਰਬਰ ਭਾਈ, ਸਤਿ ਸ੍ਰੀ ਅਕਾਲ। ਬਸ ਬਹੁਤ ਹੋ ਗਿਆ।
ਚੁੱਪ ਹੀ ਰਿਹਾ ਕਰੋ ਤੁਸੀਂ ਤੇ ਤੇ ਬੁਲਾਓ।
ਆ ਸੁੱਖ ਦਾ ਫੋਨ ਆਉਣ ਡਿਆ ਤੇ ਸੁੱਖ ਨੂੰ ਮੈਂ ਕਿਹਾ ਕੌਣ ਬੋਲਣ ਡਿਆ? ਆਂਦੀ ਤੇਰਾ, ਮੈਂ ਹੁਣ ਕੀ ਦੱਸਾਂ ਤੈਨੂੰ ਕੌਣ ਬੋਲਣ ਡਿਆ। ਆਂਦੀ ਬਹੁਤੀ ਤੇਜ਼ ਵੈ, ਬੜੀਆਂ ਗਾਲਾਂ ਕੱਢਦੀ ਮੈਨੂੰ। ਕਿੱਥੇ ਕੁਲਦੀਪ ਕੌਰ ਜੀ? ਆ ਮੰਮੀ ਨੂੰ ਆਂਦੇ ਸਵੇਰ ਦਾ ਮੇਰੀ ਕੁੜੀ ਦਾ ਫੋਨ ਨਹੀਂ ਆਇਆ ਅੱਜ, ਤੇ ਮੈਂ ਲਾ ਕੇ ਦੇ, ਤੇ ਮੈਂ ਲਾ ਕੇ ਦਿੱਤਾ ਤੇ ਹੁਣ ਵੇਲਾ ਚੁੱਕਿਆ ਹੀ ਉਹਨੇ। ਕੀਤਾ ਕਿਉਂ ਨਹੀਂ ਤੁਹਾਡੀ ਮੰਮੀ ਨੂੰ ਫੋਨ? ਨਹੀਂ ਅੱਜ ਛੁੱਟੀ ਆਂਦੀ ਭਾਜੀ ਨੂੰ ਤੇ ਮੈਂ ਜਿਉਂ ਸੁੱਤੀ ਹੁਣ ਉੱਠੀ ਆਂਦੀ। ਆਹ ਵੀ ਵਿਚਾਰੇ ਕੀ ਕਰਨ, ਸਵੇਰੇ ਡੇਢ ਵਜੇ ਕਿੰਨੇ ਵਜੇ ਜਾਂਦੇ ਭਾਜੀ ਡਿਊਟੀ ਤੇ? ਉਹ ਤਿੰਨ ਵਜੇ ਮਨੇਰੇ ਡਿਊਟੀ ਜਾਂਦੇ ਤੇ ਉਹ ਵਿਚਾਰੇ ਅੱਜ ਰੈਸਟ, ਫਿਰ ਅੱਜ ਰੈਸਟ ਹੀ ਮਾਰੀ ਇਹਨਾਂ ਨੇ। ਚਲੋ ਮਾਰੋ ਫਿਰ ਗੱਲਾਂ ਬਾਤਾਂ, ਆ ਲਓ ਮੰਮੀ ਨਾਲ ਕਰ ਲਾ ਗੱਲ। ਹਾਂਜੀ, ਤੇ ਜਿਹੜਾ ਕੱਲ੍ਹ ਦਾ ਵਲੌਗ ਦੀ ਛੁੱਟੀ ਹੋ ਗਈ ਉਹਦੇ ਵਾਸਤੇ ਅਸੀਂ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ, ਕਿਉਂਕਿ ਕਈ ਵਾਰੀ ਦਿਨ ਬੜੇ ਛੋਟੇ ਛੋਟੇ ਆ ਤੇ ਉਹ ਨਾ ਕੰਮ ਜ਼ਿਆਦਾ ਹੈ ਬੁਟੀਕ ਤੇ, ਮੈਂ ਵੀ ਨਹੀਂ ਘਰ ਹੈਗਾ ਤੇ ਕਸਟਮਰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਆਉਂਦੇ ਰਹੇ ਤੇ ਉਹ ਮਨਦੀਪ ਕੋ ਵਲੌਗ ਸ਼ੂਟ ਨਹੀਂ ਹੋ ਪਾਇਆ, ਇਸ ਕਰਕੇ ਆਪਾਂ ਮਾਫੀ ਚਾਹੁੰਦੇ ਹਾਂ। ਤੇ ਬਾਕੀ ਤੁਸੀਂ ਇਦਾਂ ਹੀ ਰੈਗੂਲਰ ਵਲੌਗ ਨੂੰ ਇੰਜੋਏ ਕਰਦੇ ਰਹੋ। ਤੇ ਕਿੰਨੇ ਕਿੰਨੇ ਮਿਸ ਕੀਤਾ ਤੇ ਕਿੱਦਾਂ ਕਿੱਦਾਂ ਸਾਨੂੰ ਲੱਭਦੇ ਰਹੇ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਇੱਕ ਥੋੜਾ ਜਿਹਾ ਤੁਸੀਂ ਪਿਆਰ ਵਿਖਾਇਆ ਕਰੋ, ਲਾਈਕ ਜਰੂਰ ਕਰਿਆ ਕਰੋ ਹਰ ਇੱਕ ਵਲੌਗ ਨੂੰ ਜਿੰਨਾ ਤੁਸੀਂ ਵੇਖਦੇ ਜੇ। ਜੇ ਤੁਹਾਨੂੰ ਪਸੰਦ ਆਉਂਦਾ ਤਾਂ ਜਰੂਰ ਲਾਈਕ ਕਰਿਆ ਕਰੋ ਤੇ ਇਦਾਂ ਹੀ ਸ਼ੇਅਰ ਕਰਦੇ ਰਹੋ, ਫਿਰ ਅਸੀਂ ਮੋਟੀਵੇਟ ਜਿਹੇ ਹੁੰਦੇ ਨੇ ਥੋੜਾ ਵਲੌਗ ਬਣਾਉਣ ਦੇ। ਤੇ ਚਲੋ ਮਿਲਦੇ ਆ ਫਿਰ। ਕੁੜੀਆਂ ਨੂੰ ਨਾ ਤਾਰ ਆਈ ਅੱਜ, ਮਨਦੀਪ ਨੇ ਇਹਨਾਂ ਨੂੰ ਕਿਹਾ ਵੀ ਥੋੜਾ ਲੇਟ ਜਾਇਓ ਕਿਉਂਕਿ ਕੰਮ ਥੋੜਾ ਸੀਜ਼ਨ ਕਰਕੇ ਜ਼ਿਆਦਾ ਸੀ। ਤੇ ਦਾਦੀ ਹਾਂਜੀ ਬੋਲੋ ਅੱਗੇ। ਤੇ ਥੋੜਾ ਸੀਜ਼ਨ ਕਰਕੇ ਨਾ ਕੰਮ ਜ਼ਿਆਦਾ ਹੈ ਤੇ ਕੁੜੀਆਂ ਨੂੰ ਉਹਨੇ ਖਿਲਾਰਿਆ, ਕਹਿੰਦੀ ਇਹਨਾਂ ਨੂੰ ਛੱਡ ਆਵਾਂਗੇ, ਉਦਾਂ ਸਾਢੇ ਤਿੰਨ ਚੱਲ ਜਾਂਦੀਆਂ ਉਹ, ਇਹ ਉਹ ਥੋੜਾ ਦੂਰੋਂ ਆਉਂਦੀਆਂ ਇਸ ਕਰਕੇ ਮਤਲਬ ਛੇਤੀ ਚੱਲ ਜਾਂਦੀਆਂ, ਇਹ ਪਿੰਡ ਵਾਲੀਆਂ ਸਾਡੀਆਂ ਖਲੋਤੇ ਰਹਿੰਦੀਆਂ। ਤੇ ਇੱਧਰ ਤੁਸੀਂ ਵੇਖ ਸਕਦੇ ਇਹ ਜੰਗਲ में पाए जाते हैं ऐसे भालू <laughs> और ये हमने इधर गांव में लाए हैं। ਹਾਂ ਭੈਣ ਸਤਿ ਸ਼੍ਰੀ ਅਕਾਲ। ਉੱਡਣ ਲੱਗਾ ਨਹੀਂ ਹੁੰਦਾ, ਮੈਂ ਉਹ ਕੁੜੀਆਂ ਤਾਰਨ ਚੱਲਿਆ। ਕਹੋ ਵੀਰ ਜੀ ਕਿੱਥੇ ਚੱਲੇ ਜੇ, ਇੱਦਾਂ ਪੁੱਛੀਦਾ। ਇੱਕ ਤੇ ਭਰਾ ਕੋਈ ਇੱਜ਼ਤ ਹੀ ਨਹੀਂ ਕਰਦਾ ਸਾਡੀ ਤੇ।
ਹਾਂਜੀ, ਅੱਜ ਕੁੜੀਆਂ ਨੂੰ ਕੀਤਾ ਕੰਮ, ਹੁਣੇ ਚੱਲੇ ਛੱਡਣ। ਰੋਜ਼ ਸਾਡੀ ਬੱਸ ਚੱਲ ਜਾਂਦੀ, ਬੱਸ ਚੱਲ ਜਾਂਦੀ। ਹੈਲੋ, ਕੌਣ ਆ?
ਮੈਂ
ਕੀ ਹਾਲ ਚਾਲ ਆ?
ਵੀਰਾ।
ਕਿਹੜੇ ਮਾਮੂ ਨਾਲ ਗੱਲ ਕਰਨੀ ਹੈ? ਹੈਂ, ਇਹਦੇ ਇੱਕੋ ਮਾਮੂ ਦਾ ਨਾਂ ਲੈਂਦਾ ਜੇ।
ਹੈਲੋ ਦੋਸਤ।
ਕਦੋਂ ਐਡੇ ਰੋਹ ਬਣਾ ਕੇ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਨਹੀਂ ਕਰਿਆ ਕਰਨੀ। ਮਾਂ ਕਹਿੰਦਾ ਕੌਣ? ਤੇ ਹੁਣ ਹੀ ਚੱਲੇ, ਥੋੜਾ ਜਿਹਾ ਰਾਸ਼ਨ ਸੀ ਨਾ ਸਮਾਨ ਲੈ ਕੇ ਦੇਣਾ, ਸੂਟ ਸਟਿਚ ਕਰਕੇ ਲਿਆਉਣੇ ਇਹਨਾਂ ਨੇ। ਉਸ ਤੋਂ ਬਾਅਦ ਅਸੀਂ ਜੇ ਨਾ ਛੱਡ ਕੇ ਅੱਡੇ ਤੇ ਤੁਹਾਨੂੰ ਦੱਸ ਆਇਆ ਘਰ, ਹੁਣ ਤੁਸੀਂ ਲੇਟ ਜਾਇਆ ਕਰੋਗੇ, ਠੀਕ ਹੈ?
ਠੀਕ ਹੈ ਦੀਦੀ। ਠੀਕ ਹੈ ਦੀਦੀ।
ਮੰਮਾ ਦਾ ਕਿਆ ਤੂੰ ਜਾ ਅਸਾ ਇੱਥੇ ਬੈਠੋ ਤਾਂ ਤੇ।
ਆਂਦਾ ਕੰਮ ਕਰਕੇ ਮੈਂ ਚੱਪਰ ਕੇ ਉਹ ਤੁਹਾਡੀ ਬੱਸ ਜਾਂਦੀ ਤੇ ਜਾਣਾ ਦੀ।
ਓਏ ਸਾਥੀ ਦਾ
ਹਾਏ, ਤੁਸੀਂ ਕਿੰਨੀ ਝੂਠੀਆਂ ਬੱਸ ਤੇ ਬਹੁਤ ਤੁਹਾਡੀ ਐ ਵਾਲੇ ਆਉਂਦੀ।
ਨਹੀਂ ਦੀਦੀ, ਉਧਰੋਂ ਆਉਂਦੀ, ਇਧਰੋਂ ਨਹੀਂ ਜਾਂਦੀ।
ਓਏ ਸਾਥੀ ਦਾ ਪਾਤੇ
ਅੱਛਾ ਅੱਛਾ,
ਇਧਰੋਂ ਦੋ ਵਜੇ ਦੀ ਜੇ।
ਓਏ ਸਾਥੀ ਦਾ ਪਰ ਓਏ
ਇਧਰੋਂ ਦੋ ਵਜੇ ਜਾਂਦੀ ਦੁਪਹਿਰੇ।
ਠੀਕ ਹੈ।
ਮੀ
ਅਸਲ 'ਚ ਅਸੀਂ ਕਾਫੀ ਬਿਜ਼ੀ ਚੱਲਣ ਦੇ ਆ, ਕਿਉਂਕਿ ਸਾਡੇ ਨਾ ਵਿਆਹ ਕਰਕੇ ਥੋੜੀਆਂ ਤਿਆਰੀਆਂ ਹੁੰਦੀਆਂ ਉਹਦੇ ਕਰਕੇ, ਤੇ ਨਾਲੇ ਨਾ ਇਹ ਕੱਲ ਕਾਫੀ ਸਾਰੇ ਕਲਾਇੰਟ ਆ ਗਏ, ਉਹਨਾਂ ਕਰਕੇ ਥੋੜਾ ਜਿਹਾ ਬਿਜੀ ਹੋ ਗਏ, ਫਿਰ ਸ਼ਾਮਾਂ ਹੀ ਪੈ ਗਏ। ਫਿਰ ਅਸੀਂ ਸੋਚਿਆ ਕੋਈ ਗੱਲ ਨਹੀਂ, ਪਰ ਸਾਨੂੰ ਕਾਫੀ ਸਾਰੇ ਮੈਸੇਜ ਅੱਜ ਆਏ ਕਿ ਤੁਸੀਂ ਵਲੌਗ ਨਹੀਂ ਪਾਇਆ। ਇਹ ਇੱਕ ਅੱਧਾ ਦਿਨ ਮਿਸ ਹੋ ਜਾਂਦਾ, ਨਹੀਂ ਤੇ ਇਦਾਂ ਨਹੀਂ ਗੱਲ। ਪਰ ਇੱਕ ਪਹਿਚਾਣ ਤੁਸੀਂ ਪੂਰੀ ਬਣਾ ਦੀ ਸਾਡੀ। ਜਿਹੜੇ ਮੇਰੇ ਰਿਸ਼ਤੇਦਾਰ ਪਿੰਡ ਦੇ ਜਾਂ ਕਿੱਦਾਂ, ਉਹ ਬੜੀ ਦੂਰੋਂ ਦੂਰੋਂ ਫੋਨ ਕਰਦੇ। ਇੱਕ ਅੰਕਲ ਹੀ ਕੱਲ ਉਹ ਸਾਡੇ ਚਾਚੇ ਤਾਇਆਂ ਚ ਹੀ ਯੂਪੀ ਚਲ ਗਏ, ਉਹਨਾਂ ਨੇ ਸਾਨੂੰ ਫੋਨ ਕੀਤਾ।
ਕਹਿੰਦੀ ਸਾਡੇ ਰਿਸ਼ਤੇਦਾਰ ਵੀ ਜਿਹੜੇ ਪਿੰਡ ਤੋਂ ਤੇ ਲਾਗੋਂ, ਉਹ ਬੜੀ ਦੂਰੋਂ ਫੋਨ ਕਰਦੇ, ਉਹ ਘਰੋਂ।
ਵਾਹ, ਦੂਰੋਂ ਨਹੀਂ, ਮਤਲਬ ਕਹਿਣ ਦਾ ਜਿਹੜੇ ਪਿੰਡ ਦੇ ਵਿੱਚ ਆਪਾਂ ਨੂੰ ਨਹੀਂ ਕੂਣ ਸਹਿਣ ਹੁੰਦਾ, ਉਹ ਫੋਨ ਕਰਦੇ, ਕਹਿਣ ਦਾ ਮਤਲਬ ਇਹ।
ਅੱਛਾ ਅੱਛਾ ਅੱਛਾ, ਮੈਂ ਸ਼ਾਇਦ ਪਿੰਡ ਚੋਂ ਵੀ ਦੂਰ ਜਾ ਕੇ ਫੋਨ ਕਰਦੇ, ਘਰੋਂ ਨਹੀਂ ਕਰਦੇ।
ਹੁਣ ਤਾਂ ਸਾਰਾ ਪਿੰਡ ਥੋੜੀ ਘੁੰਮਦਾ ਯਾਰ। ਨਹੀਂ, ਉਹ ਇੱਥੇ ਨਹੀਂ ਰਹਿੰਦੇ, ਉਹ ਯੂਪੀ ਰਹਿੰਦੇ ਸੀ। ਉਹਨਾਂ ਸਪੈਸ਼ਲੀ ਫੋਨ ਲਾਇਆ ਮੈਨੂੰ ਕਿ ਸਾਡੀ ਆਪਣੀ ਕੁੜੀ ਆ।
ਅੱਛਾ ਅੱਛਾ,
ਆਂਦਾ ਮੇਰੀ ਨੌ ਯਕੀਨ ਨਹੀਂ ਕਰਨ ਦੀ, ਪੁੱਤ ਗੱਲ ਕਰ ਇਹਦੇ ਨਾਲ।
ਠੀਕ ਹੈ ਠੀਕ ਹੈ।
ਫਿਰ ਮੈਂ ਕਿਹਾ ਨਹੀਂ ਨਹੀਂ, ਮੈਂ ਇਹਨਾਂ ਦੀ ਕੁੜੀ ਆ।
ਤੇ ਬਹੁ ਫੋਨ ਕਿੱਦਾਂ ਚੁੱਕ ਲਿਆ ਤੂੰ ਉਹਨਾਂ ਦਾ?
ਇਹੀ ਤੇ ਗੱਲ ਹੀ ਵਿਚਾਰਿਆਂ ਦਾ। ਮੈਂ ਹੁਣ ਇੰਨੀ ਉਹਨਾਂ ਨੇ ਪਹਿਲਾਂ ਮੈਨੂੰ ਗੱਲ ਕੀਤੀ, ਕਹਿੰਦੇ ਪਲੀਜ਼ ਹੁਣੇ ਫੋਨ ਕਰੋ, ਮੈਂ ਤੇਰਾ ਪੁੱਤ ਚਾਚਾ ਤਾਂ। ਫਿਰ ਮੈਂ ਫੋਨ ਕੀਤਾ, ਮੈਂ ਵਿਚਾਰੇ ਨੇ ਕਿਹਾ, ਆਂਦਾ ਮੇਰੇ ਲਾਗੇ ਨੋ ਬੇਟੀ, ਜ਼ਰੂਰ ਇੱਕ ਮਿੰਟ ਗੱਲ ਕਰ। ਫਿਰ ਮੈਂ ਸੋਚ ਬੰਦੇ ਦੀ ਟੌਰ ਹੁੰਦੀ। ਇੱਕ ਦਿਨ ਅੱਗੇ ਮੈਂ ਭੂਆ ਦੀ ਕੁੜੀ ਵੀ ਹਾਸਾ ਬੜਾ ਪਾਇਆ, ਆਂਦੀ ਮੈਂ ਨਾ ਸਾਰਿਆਂ ਵਿੱਚ ਕਿਹਾ ਵੇਖਿਆ, ਮੈਂ ਹੁਣੇ ਵੀਡੀਓ ਕਾਲ ਗੱਲ ਕਰਦੀ। ਆਂਦੀ ਮੈਂ ਇੱਕ ਲਾ, ਦੋ ਲਾ, ਦਸ ਲਾ, ਆਂਦੀ ਮੈਂ ਅੰਤਰੀਆਂ ਅੰਤਰੀਆਂ ਗਾਲਾਂ ਕੱਢੀਆਂ। ਆਂਦੀ ਮੈਂ ਚੱਲ ਕਿੱਥੇ ਗਈ, ਆਂਦੀ ਮੈਂ ਬੇਇੱਜ਼ਤੀ ਕਰਾਉਣ ਤੋਂ ਰੁਕੀ, ਫੋਨ ਤੇ ਕਮ ਸੇ ਕਮ ਚੁੱਕਿਆ ਕਿ ਬੰਦੇ ਦੀ ਬੇ- ਬੇਇੱਜ਼ਤੀ ਨਾ ਕਰਾਇਆ ਕਰ। ਮੈਂ ਵਾਕਿਆ ਮੈਂ ਬਹੁਤ ਸੋਚਿਆ ਹੈ ਵਿਚਾਰੀ ਨੇ ਕਿੰਨੀਆਂ ਵੀਡੀਓ ਕਾਲ ਕੀਤੇ, ਵੀ ਇਹਦੀ ਟੌਰ ਹੀ ਮਸਾ ਬਣ ਜਾਣੀ ਕਿ ਮੇਰੀ ਭੈਣ ਹੀ। ਹੁਣ ਸਾਰਿਆਂ ਨੇ ਇਕੱਠੇ ਹੋਣਾ ਸੀ, ਸਾਰੇ ਜਾਣਿਆਂ ਨੇ ਵਧੀਆ ਵਧੀਆ ਵਲੌਗ ਬਣਾਇਆ ਕਰਾਂਗੇ। ਹੁਣ ਆ ਮੈਂ ਭਰਾ ਦਾ ਰਿਹਰਸਲ ਕਰਨ ਵਾਸਤੇ ਆਈ, ਆਪਾਂ ਉਹ ਵਾਲੇ ਗਾਣੇ ਤੇ ਬਣਾਵਾਂਗੇ ਤੇ ਉਹ ਮੇਰੇ ਕੋਲ ਰਿਹਰਸਲ ਕਰਨ ਜਾ ਜਾਂਦੇ ਆ।
ਅੱਛਾ
ਮੈਨੂੰ ਕਿਹਾ ਹਾਂਜੀ, ਜਿੱਦਾਂ ਦਾ ਜੀ ਕਰੂ ਉਦਾਂ ਦਾ ਡਾਂਸ ਕਰ ਲਾਂਗੇ।
ਠੀਕ। ਹੁਣੇ ਅਜੇ ਮੈਂ ਤੇ ਭਾਬੀ ਦਾ ਫੋਨ ਆਉਣ ਡਿਆ, ਬਰਫ਼ ਵਿਖਾਉਣ ਡਿਆ, ਇੰਨੀ ਬਰਫ਼ ਪਈ ਨਾ ਉੱਥੇ, ਉਹ ਅਜੇ ਪੈਣ ਹੀ ਡਈ ਸੀ। ਤੇ ਭਾਬੀ ਨੂੰ ਮੈਂ ਕਿਹਾ ਇੱਥੇ ਠੰਡ ਘੱਟ ਪਈ ਪਰ ਬਰਫ਼ ਇੱਥੇ ਬੜੀ ਪੈਣ ਡਈ ਆ। ਭਾਬੀ ਨੇ ਚੰਗਾ ਹਾਸਾ ਪਾਇਆ, ਭਾਬੀ ਕਹਿੰਦੀ ਆਹੋ ਇੱਥੇ ਤੇ ਪੈਗਾਂ 'ਚ ਹੀ ਪੈਂਦੀ, ਹੋਰ ਤੇ ਕਿਤੇ ਪੈਂਦੀ ਨਹੀਂ। ਤੇ ਗਿਆਨੀ ਜੀ ਨੂੰ ਲੈਂਦੇ ਨਾਲ ਤੇ ਆਪਾਂ ਕਰਦੇ ਹਾਂ ਸੈਰ ਅੱਜ। ਤੇ ਹੁਣ ਮੈਂ ਸਵੇਰੇ ਸਵੇਰ ਕਰ ਲੈਣਾ ਵੈਸੇ ਜ਼ਿਆਦਾ ਇਕੱਲਾ ਹੀ, ਤੇ ਆਂਦੇ ਇਕੱਲੇ ਚੱਲੋਗੇ ਤੇ ਜ਼ਿਆਦਾ ਲੰਬਾ ਚੱਲੋਗੇ, ਦੋਵੇਂ ਚੱਲੋਗੇ ਤੇ ਕੀ ਕਹਿੰਦਾ ਤੇ ਗਿਆਨੀ ਚੱਲ ਦੇ ਮੂੰਗਫਲੀ, ਚੱਲ ਆ ਚਲੀਏ, ਮੂੰਗਫਲੀ ਫੜ ਲਾ ਥੋੜੀ ਜਿਹੀ, ਰਾਹ ਹੀ ਖਾਂਦੇ ਜਾਵਾਂਗੇ। ਕੀ ਨਹੀਂ ਕੀ ਹੈ ਯਾਰ, ਆ ਮੇਰੀ ਇੱਜ਼ਤ ਨਹੀਂ ਕਰਦੀ ਯਾਰ, ਆਂਦੀ ਸਿਰ ਨਾ ਖਾ। ਇਹਨੂੰ ਸਮਝਾ ਦੇ ਇੱਕੇ ਨਹੀਂ ਮੈਂ ਦੱਸਾਂ ਤੈਨੂੰ, ਮੈਂ ਲਾ ਲਾ ਲੂਤੀਆਂ ਸਾਸੇ ਦੀ ਨੂੰ ਤੇ ਇਹਨੂੰ ਕਢਾ ਦੇਣਾ ਇੱਥੋਂ।
ਚੱਲ
ਕੀ ਚੱਲ
ਹੁਣ ਨਾ ਮੈਂ ਗਈ
ਹੂੰ ਗਈ ਕਿਉਂ ਨਾ ਅਸੀਂ ਵਿੰਦਰਾ ਤਾਂ ਨਵੀਂ ਲਿਆ ਕੇ ਕਿੱਧਰ ਗਿਆ ਉਹ? ਮਾਸੀ ਕਿੱਥੇ ਮੇਰੀ?
ਉਹ ਮੇਰੇ ਪਤਾਲੇ ਤੇ ਪਤਾਲੇ ਆ।
ਮੇਰੀ ਮਾਸੀ ਕਿੱਥੇ ਆ?
ਸੈਰ ਕਰਨ, ਸੈਰ ਕਰਨ।
ਮੇਰੀ ਮਾਸੀ, ਅੱਛਾ ਮੇਰੀ ਮਾਸੀ ਸੈਰ ਕਰਨ ਗਈ ਹੈ। ਤੇ ਚੱਲ ਠੀਕ ਹੈ ਫਿਰ, ਬਾਏ, ਫਿਰ ਅਸੀਂ ਚੱਲੇ ਸੈਰ ਕਰਨ।
ਉਹ ਭਰਾਵਾ ਤੂੰ ਪਹਿਲਾਂ ਖੋ ਮਾਈ ਕਰਦੇ ਹੁੰਦੀ ਇੱਕ ਦਿਨ ਮੈਂ ਨਹੀਂ ਹਤੇ।
ਹੁਣ ਜਿੰਦਰ ਖਾਸ ਆ ਗਿਆ, ਮੈਨੂੰ ਲੱਗਦਾ ਨਾ ਪੱਕਾ ਪਤਲਾ ਹੋ ਕੇ ਰਹਿਣਾ ਕੌਣ ਸਾਲੇ ਦੇ ਵਿਆਹ ਤੱਕ।
ਫਿਰ ਮੰਮੀ ਸਾਡੀ ਵੀ ਬੜਾ ਕਰਦੇ ਆ। ਫੜੋ ਸੂਟ।
ਲਿਆ ਭੈਣ ਜੀ।
ਲਿਆ ਸੂਟ, ਫੜੋ ਆਪਣਾ ਸੂਟ।
ਆਇਆ ਆਪਾਂ ਸੈਰ ਕਰੀਏ।
ਚੱਲ ਤੁਰ ਫਿਰ।
ਠੰਡ ਯਾਰ ਬੜੀ, ਅੱਗ ਲਾਉਣ ਜੀ ਕਹਿੰਦਾ, ਜਾ ਲਾ ਅੱਗ।
ਮੈਂ ਸੂਟ ਤਿਆਰੀ ਵੀ ਨਹੀਂ ਕਰ ਤੂੰ।
ਗੱਲ ਹੀ ਕਰਦੇ ਆ ਗੋਲੀ, ਉਹ ਬੜੀ ਜਾਣਾ ਵੀਡੀਓ ਬਣਾਈ ਓ।
ਆਹੋ, ਰਵਿੰਦਰ ਬੜਾ ਰਵਿੰਦਰ ਬੜੀ ਆ ਜਾਂਦੀ ਰੋਜ਼ ਖੜੇ ਰੋਜ਼ ਆ, ਇਹਨੇ ਵੀ ਬਣਾਈ, ਇਹਨੇ ਵੀ ਬਣਾਈ।
ਇੰਨੇ ਹੀ ਬਣਾਈ।
ਆਹੋ।
ਮੈਂ ਸਾਰੇ ਬੰਦੇ ਬੁੜੀਆਂ ਵੇਲੇ ਮਾੜੀ ਜੀ ਕੋਈ ਗੱਲ ਹੋਏ ਸੀ ਬੁੜੀਆਂ ਕਰਨ ਵਾਲੀ ਨਾ, ਪਤਾ ਬੁੜੀਆਂ ਅੱਗੇ ਹੀ ਲਾਉਂਦੀ।
ਆਹੋ, ਉਸੇ ਵੱਲੋਂ ਬੰਦੇ ਗੱਲ ਫੜ ਲੈਂਦੇ।
ਹਾਂ, ਸਾਰਿਆਂ ਨੇ ਬਣਾਈ ਓ। ਤੇ ਜਿਹੜੀ ਉਹ ਆਪਣੀ ਵੀਡੀਓ ਇੰਗਲਿਸ਼ ਚ ਆਉਂਦੀ ਓ।
ਉਹ ਤਾਂ ਹੋ ਜਾਂਦੀ ਵਿੱਚ।
ਬਾਬੀ ਤੂੰ ਮੈਨੂੰ ਕਹਿੰਦੀ ਬਾਬੀ, ਤੇ ਉਹ ਇੰਗਲਿਸ਼ ਚ ਆਉਂਦੀ, ਉਹ ਹੁਣ ਨਹੀਂ ਹੁੰਦੀ ਪੰਜਾਬੀ।
ਮੈਨੂੰ ਨਹੀਂ ਪਤਾ ਕਿੱਦਾਂ ਵੀ ਹੁੰਦਾ।
ਮੈਂ
ਮੈਂ ਤਾਂ ਵੀ ਨੂੰ ਫੋਨ, ਮੈਂ ਕਿਹਾ ਇਹ ਕਿੰਨੀ ਅੰਗਰੇਜ਼ੀ ਬੋਲਣ ਦੀ ਆ, ਐਨੀ ਕਲਰ।
ਮੈਂ ਇਹ ਮੈਂ ਸੂਟਾਂ ਦੀ ਵੀਡੀਓ ਪਾਈ, ਕਵਲ ਲੱਗਾ, ਹਾਏ ਮੇਰੀ ਦਰਾਣੀ ਨੇ ਇੰਨੀ ਤਰੱਕੀ ਕਰ ਲਈ ਕਿ ਇੰਗਲਿਸ਼ ਬੋਲਣੀ ਸ਼ੁਰੂ ਕਰਤੀ। ਇਹਨਾਂ ਨੀ ਪਤਾ ਵੀ ਉਹ ਆਪਣੇ ਆਪ ਹੀ ਸ਼ੋਅ ਹੋ ਜਾਂਦੀ।
ਬਾਕੀ ਸਹੀ ਕਰਨਾ ਪੈਂਦਾ।
ਨਹੀਂ ਕਵਲ ਡਰਾਈਏ ਡਰਾਈਏ ਕੀ ਜਿੰਦਰ ਡਰਾਈਏ।
ਹਾਂ, ਤੈਨੂੰ ਰਾਗ ਉਹਨਾਂ ਉਧਰੋਂ ਜਾਣਾ ਹੀ ਉਧਰੋਂ ਮੁੜ ਕੇ ਪਤਾ ਨੀ ਕਿੱਥੋਂ ਉਹਨਾਂ ਨੇ ਆਉਣਾ, ਦੋ ਤਿੰਨੇ ਮੁੰਡਾ ਲੈ ਕੇ ਗਏ ਨਾਲ।
ਅੱਛਾ।
ਉਹਨਾਂ ਤਾਂ ਕਦੇ ਵੀ ਨਹੀਂ ਆਉਣਾ। ਉਹ ਝੂਠ ਮਾਰਦਾ, ਮੇਰਾ ਪੱਕਾ ਦੋਸਤ ਆ ਗਿਆ ਨਾ ਫਿਰਨਾ।
ਨਹੀਂ, ਆਪਾਂ ਇੱਥੇ ਲੋਕ ਗਏ ਲੱਤਾਂ ਨੂੰ ਫੜ ਲਈਏ, ਇਹ ਵੀ ਆ ਐ ਪਤਾ ਲੱਗ ਜੇ ਇੱਕ ਵਾਰੀ।
ਹੂੰ ਤਰ੍ਹਾਂ ਨਿਕਲ ਜਾਣਾ ਉਹਨਾਂ ਨੇ।
ਆਹੋ,
ਸਹੀ ਗੱਲ ਇੱਕ ਵਾਰੀ ਡਰਾਇਆ ਸੀ ਨਾ, ਮੈਂ ਤਾਂ ਕਮਲ ਨੇ ਡਰਾਇਆ ਸੀ ਗਰਮੀਆਂ ਵਿੱਚ, ਉਹ ਨਿਆਣੇ ਨਿੱਕੇ ਨਿੱਕੇ ਤਾਂ ਹੀ ਲਿਆਏ ਲੈ ਲਿਆ, ਸਿਆਣ ਦਾ ਲਿਆਏ ਲੈਣ ਵਾਲੇ ਨਹੀਂ ਆਈਆਂ, ਪਰ ਮੈਨੂੰ ਬਹੁਤ ਦੂਰ ਗਏ।
ਉਹ ਜਾ ਡਰ ਗਿਆ, ਕੁੜੀਆਂ ਡਰ ਗਿਆ ਇਹ। ਚਲੇ ਇੱਧਰ ਨੂੰ, ਇੱਧਰ ਨੂੰ ਗਏ ਆ।
ਇੱਧਰ ਨੂੰ ਗਏ,
ਮੈਂ ਸੂਟ ਤਰਪਾਈ ਕਰਨੇ ਘੱਲੇ, ਇੱਧਰ ਨੂੰ ਗਏ ਆ।
ਫਿਰ ਉਹ ਦੂਰ ਹੀ ਗਏ ਹੋਣੇ।
ਆਹੋ।
ਲੈ ਵੀ ਗਿਆਨੀ, ਲੋਕਾਂ ਦੇ ਪਿੰਡ ਗਰਮੀਆਂ 'ਚ ਬੱਤੀ ਖਰਾਬ ਕਰਦੀ, ਸਾਡੇ ਸਿਆਲ 'ਚ ਵੀ ਕਰੀ ਜਾਂਦੀ।
ਆਹੋ।
ਹਨੇਰਾ ਕੁੱਪ ਹੋਇਆ ਯਾਰ, ਇਨਵੇਟਰ ਤੇ ਬਲਬ ਬੁਲਬ ਜਗਣ ਡੇ, ਬਾਕੀ ਸਭ ਲਾਈਟ ਬੰਦ ਹੀ।
ਰੋਜ਼ ਪਤਾ ਨੀ ਕੀ ਕਰਦੀ ਐ, ਇਹੋ ਜਿਹੀ ਚੱਲ ਜਾਂਦੀ।
ਉਹ ਲਾਈਟ ਪਤਾ ਕਿਉਂ ਸਰਕਾਰ ਬੰਦ ਕਰਦੀ ਆ? ਉਹ ਸਾਨੂੰ ਆਪਣੀ ਪੁਰਾਣੀ ਸਿਆ ਉਹ ਵਿਰਾਸਤ ਨਾਲ ਜੋੜਨਾ ਚਾਹੁੰਦੇ ਆ। ਉਹ ਚਾਹੁੰਦੇ ਆ ਕਿ ਤੁਹਾਡੇ ਫੋਨ ਨਾ ਚਾਰਜ ਹੋਣ, ਤੁਹਾਡੇ ਟੀਵੀ ਬੰਦ ਹੋਣ, ਤੁਹਾਡੇ ਬਲਬ ਨਾ ਜਗਣ, ਤੁਹਾਨੂੰ ਪੁਰਾਣੇ ਲੋਕਾਂ ਦੀ ਫੀਲਿੰਗ ਆਵੇ ਵੀ ਉਹ ਕਿੱਦਾਂ ਰਹਿੰਦੇ ਹੁੰਦੇ ਸੀ ਇਹਨਾਂ ਦਿਨਾਂ ਦੇ ਵਿੱਚ।
ਹੂੰ ਹੂੰ ਆਹੋ।
ਇਸ ਕਰਕੇ ਗੌਰਮੈਂਟ ਸਾਡਾ ਭਲਾ ਹੀ ਸੋਚਦੀ ਆ।
ਉਹ ਸਿਆ ਸਿਆਲ ਤੇ ਫਿਰ ਵੀ ਆਉਂਦੇ, ਗਰਮੀ ਔਖੀ ਹੁੰਦੀ ਹੈ।
ਇਹ ਭਲਾ ਇਹ ਵਾਲਾ ਕੌਣ ਕਹਿੰਦੇ ਆ?
ਹੂੰ।
ਇਹ ਜਿਹੜੇ ਕੋਈ ਇੱਕ ਸਰਕਾਰ ਦੇ ਸਪੈਸ਼ਲ ਭਗਤ ਬੰਦੇ ਨਾ, ਉਹ ਹਰ ਚੀਜ਼ 'ਚ ਅ, ਸਰਕਾਰ ਨੂੰ ਡਿਫੈਂਡ ਹੀ ਕਰਦੇ ਆ।
ਆਹ।
ਤੇ ਉਹ ਹਾਲ ਹੀ ਵੀ ਵਾਕਿਆ ਇਹ ਪੁਰਾਣੀ ਵਿਰਾਸਤ ਸਾਨੂੰ ਯਾਦ ਦਿਵਾਉਣਾ ਚਾਹੁੰਦੇ ਵੀ ਸਾਡੇ ਬਜ਼ੁਰਗ ਵਿਚਾਰੇ ਬੱਤੀ ਤੋਂ ਬਿਨਾਂ ਕਿੱਦਾਂ ਰਹਿੰਦੇ ਹੁੰਦੇ ਸੀ।
ਹੂੰ।
ਅੱਜ ਅਸੀਂ ਯਾਦ ਕਰਨ ਡਏ। ਕਿਉਂ ਰਹਿਮਤ?
ਅੱਜ ਤੇ ਫਿਰ ਵੀ ਇਨਵੇਟਰ ਹੈਗੇ, ਬੰਦਾ ਲਾਈਟਾਂ ਲੂਟਾਂ ਜਗਾ ਲੈਂਦਾ, ਉਦੋਂ ਇਨਵੇਟਰ ਥੋੜਾ ਹੁੰਦੇ ਸੀ। ਉਦੋਂ ਤਾਂ ਮੋਮਬੱਤੀਆਂ ਜਗਾਉਂਦੇ ਹੁੰਦੇ ਸੀ।
ਉਹ ਤੇ ਮੈਂ ਆਹੋ,
ਉਹ ਦੁਕਾਨ ਤੇ ਮੋਮ ਜਦੋਂ ਬੱਤੀ ਚਾਹੀਦੀ ਉਸ ਵੇਲੇ ਮੋਮਬੱਤੀ ਲੈਣ ਭੱਜ ਆਉਣਾ ਨਾ।
ਬੜਾ ਪੁਰਾਣਾ ਗਿਆਨੀ ਦਾ ਮਤਲਬ ਤੂੰ।
ਬਾਬਾ ਜੀ,
ਤੇ ਦੋਵਾਂ ਉਹ ਦੋਵਾਂ ਦੋਵਾਂ ਰੁਪਈਆਂ ਦੀ ਮੋਮਬੱਤੀ ਵਿਕਦੀ ਹੁੰਦੀ ਸੀ।
ਹਾਂ,
ਇਹ ਇਨਵਰਟਰ ਖਤਮ ਹੋ ਗਿਆ ਹਨਾ, ਬਾਕੀ ਆਪ ਮੋਮਬੱਤੀ ਚਲਾਈ ਸੀ।
ਬੜੀ ਮੋਮਬੱਤੀ ਵੇਚ ਛੱਡੀ। ਆਹ ਮੋਮਬੱਤੀ ਜਗਾਈ ਸੀ।
ਆਹ ਹੈਪੀ ਬਰਥਡੇ ਟੂ you ਹੋ ਗਿਆ ਨਾ ਤੇਰਾ ਹੈ।
ਹਾਂ, ਹੁਣ ਮਾਲਾ ਉਦੋਂ ਮੋਮਬੱਤੀ ਨੂੰ ਪਤਾ ਹੈਪੀ ਬਰਥਡੇ ਟੂ you ਕਰਨਾ ਹੁੰਦਾ ਹਨਾ?
ਆਹੋ,
ਓ
ਹੋਣੀ ਆ ਵੀ ਹੈਪੀ ਬਰਥਡੇ ਟੂ you ਮੋਮਬੱਤੀ ਜਗਾ ਕੇ ਕਰਨਾ ਆਪਾਂ।
ਕਿਉਂ ਰਹਿਮਤ ਤੀ ਆ ਗਈ, ਬੜਾ ਚਾਨਣ ਜਿਹਾ ਕੀਤਾ ਏ ਹੈ।
ਆ ਗਈ ਆ।
ਆ ਅੱਜ ਆਪਣੀ ਅਸਲੀ ਜੌਬ ਤੁਸੀਂ ਸਾਂਭੀ ਦੋਵਾਂ ਜਣੀਆਂ ਨੇ। ਅੱਗ ਲਾਊ ਮਹਿਕਮੇ ਨੇ ਅੱਜ ਆਪ ਖੁਦ ਅੱਗ ਲਾਈ ਹੈ।
ਮੱਚੀ ਵੇਲਾ ਕਿੰਨੀ
ਮੱਚਣੀ ਤਿੰਨ ਜਣੀਆਂ ਅੱਜ ਡਈਆਂ ਜੇ।
ਹਾਏ ਕੌਣ ਸੁਣੀ।
ਰਹਿਮਤ, ਤੇਰਾ ਪਾਪਾ ਤੈਨੂੰ ਕਿੱਦਾਂ ਕੁੱਟਣ ਡਿਆ ਏ? ਮੰਮੀ ਦੀ ਗੱਲ ਸੁਣ।
ਬਾਬਾ ਜੀ,
ਮਾਮਾ ਮੈਂ ਮਰੀ। ਵੇਖੋ ਜੀ, ਸਾਡੇ ਇੰਡੀਆ ਦੇ ਵਿੱਚ ਇੱਥੋਂ ਤੱਕ ਹੇਰਾ ਫੇਰੀ ਹੋ ਗਈ ਹੈ। ਕਵਲ ਵਿਖਾਈ ਸਬੂਤ।
ਪਤਾ
ਪਾਥੀ ਚ ਮਿੱਟੀ।
ਪਾਥੀ ਮਿੱਟੀ ਦੀ ਪੰਨ ਕੇ ਦੇਤੀ, ਮਿੱਟੀ ਦੀ ਪਾਥੀ।
ਐਡੀ ਭਾਰੀ, ਐਡੀ ਭਾਰੀ।
ਇਹ ਭਾਰੀ ਨਹੀਂ ਹੁੰਦੀ ਪਾਥੀਆਂ, ਭਾਰੀ ਨਹੀਂ ਹੁੰਦੀਆਂ।
ਆਹ ਵੇਖੋ ਜੀ, ਕਰਪਸ਼ਨ ਕਿਸ ਲੈਵਲ ਤੱਕ ਵੱਧ ਚੁੱਕੀ ਹੈ। ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਆ।
ਨਹੀਂ, ਹੁਣ ਕੋਈ ਪੁੱਛਣ ਨਹੀਂ ਜਾਂਦਾ ਅਗੇ ਕੌਣ ਵਰਗੇ ਮੇਰੇ ਅੱਗੇ ਪੱਤ ਨਹੀਂ ਸੀ, ਉਹ ਪਾਦਾ ਨਹੀਂ ਕੋਈ।
ਆਹੋ, ਤੇ ਮਿੱਟੀ ਦੀਆਂ ਪਾਦਣ ਆਂਦੇ ਨੇ, ਉਹਦੇ ਚੋਂ ਸਮੈਲ ਆਉਂਦੀ, ਚੱਲ ਮਿੱਟੀ ਦੀਆਂ ਪਾ ਦਿੰਨੇ ਆ।
ਨਿੱਕੇ ਦੇ ਬੱਚੇ ਵਾਲੇ ਪਾਦੇ
ਸਹੀ ਕੰਮ ਵਾਲਾ ਜ਼ਮਾਨਾ ਹੋ ਗਿਆ।
ਆਹ
ਐਵੇਂ ਉਹਨਾਂ ਨੇ ਬਹੁਤ ਬੜੇ ਕਰਦੇ ਮਿਲਦਾ। ਹੁਣ ਮਹਿੰਗੀ ਹੋ ਗਈ ਤੇ ਪਾਥੀ ਨਾ ਉਹ ਪੰਜ ਦੇ ਅਜੇ ਤਾਂ ਮੈਂ ਕਿਹਾ ਆਹ ਜਦੋਂ
ਦਹਾਂ ਦੀ ਇੱਕ।
ਤੇਰਾ ਭਲਾ ਜੇ ਰੇਟ ਨੂੰ ਮਹਿੰਗੀਆਂ ਹੋਏ।
ਹੁੰਦਾ ਹੈਂ,
ਗਾਨੀ ਸਵੇਰ ਤੋਂ ਕਰ ਲਾ ਗੋਇਆ ਇਕੱਠਾ।
ਓਏ ਆ ਸੇਕ ਲੱਗ ਗਿਆ ਇਹਨੇ।
ਸੇਕ ਲਾ ਕੇ ਡਸਟਬਿਨ ਨੂੰ।
ਮੇਰਾ ਡਸਟਬਿਨ ਨਾ ਖਰਾਬ ਕਰ ਦਿਓ।
ਨਹੀਂ, ਇਹ ਬਹੁਤ ਕਰਪਸ਼ਨ ਦਾ ਧਿਆਨ ਹੈ, ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ।
ਆ ਆ ਨਹੀਂ, ਪਾਥੀ ਲੱਗ ਥੱਲੇ ਰੱਖਾਂ ਮੈਂ।
ਹੈਂ,
ਹਾਂਜੀ, ਆ ਵੀ ਕਿੱਡੀ ਭਾਰੀ ਆ ਵੀ ਮਿੱਟੀ ਦੀ, ਉਹ ਮਿੱਟੀ ਦੀ।
ਲੈ ਵੀ ਉਹ ਵੀ ਆਪਣੇ ਪਿਓ ਨੂੰ ਡਿਆ ਹੀ ਰਹਿਮਤ ਵੀ।
ਕੀ ਕਰਨ ਡਿਆ?
ਹੈਂ, ਆਹੋ।
ਮੂੰਗਫਲੀ ਦਾ ਚੁਗਣ।
ਦੇ ਮੈਨੂੰ ਰਮਨ
ਪਾਸੇ ਰੱਖਦਾ ਲੱਗ ਜੂਗਾ ਅੱਗੇ ਉੱਤੇ ਨੂੰ।
ਨਾ ਨਾ, ਪਾਥੀ ਨਾ ਰੱਖੀ ਰਹਿਣ।
ਜਗੜ ਲੈ ਕੇ
ਬਾਹਰ ਫੁਲਕਾ ਰੋਜ਼।
ਕਿਵੇਂ ਕਲ
ਆ ਵਿੰਦਰ ਆਡੇ ਦੀ ਦਿਨਚਰਿਆ ਦੱਸਿਓ। ਸੁਣੋ, ਦੱਸਿਓ ਵੀ ਤੁਸੀਂ ਅੱਜ ਕੀ ਕੀਤਾ ਡਿਊਟੀ ਤੇ ਪੂਰਾ ਦਿਨ?
ਬਾਬਾ ਜੀ, ਤਾਈ ਛੁ ਤਾਈ ਤਾਈ ਨਹੀਂ ਤੁਸੀਂ
ਆਗ ਹੀ ਸੇਕੀ ਬਸ।
ਅੱਗ ਸੇਕੀ ਤਾਈਓ ਮਾਮਾ
ਛੁੱਟੀ ਕਰਦੇ ਨਾ।
ਹੂੰ।
ਕੀ ਕਹਿਣ ਕਹਿੰਦਾ, ਤਾਈਓ ਛੁੱਟੀ ਕਰਦੇ।
ਨਾ,
ਉਹ ਕੱਲ ਛੁੱਟੀ ਦਾ ਸਾਨੂੰ ਆਂਡਾ ਖਾ ਕੇ ਲਿਆਉਣ ਜਾਣਾ ਆ।
ਕਹਿੰਦਾ ਜਾਣ ਜਾਓ, ਨਹੀਂ ਜਾਣਾ ਤੇ ਨਾ ਜਾਓ, ਮੈਂ ਛੁੱਟੀ ਨਹੀਂ ਕਰਨੀ।
ਮੈਂ ਤਾਂ ਲੋਹੜੀ ਦੀ ਛੁੱਟੀ ਕਰੀ ਦੱਸਣ ਡਿਆ ਅੱਗੇ, ਮੈਂ ਕਿਹਾ ਮੈਂ ਲੋਹੜੀ ਦੀ ਵੀ ਨੀ ਛੁੱਟੀ ਕਰਨੀ ਯਾਰ।
ਆਂਦਾ ਮੇਰੇ ਮਸ਼ੀਨ ਲੱਗ ਗਈ ਉਹ ਫਿੰਗਰ ਜਿਹੀ ਵਾਲੀ, ਫੇਸ ਵਾਲੀ ਲੱਗੀ ਆ।
ਫੇਸ ਵਾਲੀ, ਫੇਸ ਵਾਲੀ ਲੱਗ।
ਮੈਨੂੰ ਹਾਸਾ ਆਉਂਦਾ ਕਦੀ ਭਾਈ ਨੂੰ, ਮੈਂ ਕਹਿੰਦਾ ਕਦੀ ਕੇ ਭਾਈ ਨੇ ਆਪਣੀ ਜਨਾਨੀ ਨੂੰ ਕਿਹਾ ਵੀ ਅੱਜ ਵਧੀਆ ਤਿਆਰ ਹੋ ਕੇ ਮੈਨੂੰ ਸੈਲਫੀ ਭੇਜ। ਮੇਰਾ ਤੇ ਹਾਸਾ ਨਾ ਮੰਨਿਆ, ਮੈਂ ਤਾਂ ਘਰ ਬੈਠੀਆਂ ਨੂੰ ਜੀਣ ਦਿੰਦੇ ਸੈਲਫੀਆਂ ਲੱਭਦੇ ਲੈ ਵੀ ਬੁੜੀਆਂ ਨੇ ਬੜੀ ਸ਼ੇਅਰ ਕੀਤੀ। ਮੈਂ ਕਿਹਾ ਤੇਰੀ
ਉਹ ਰਹਿਮਤ ਦੀ ਤੇ ਮੇਰੀ ਇੱਕ ਵੀਡੀਓ ਨਹੀਂ ਆਈ, ਕਹਿੰਦਾ ਵੀ ਚਾਚਾ ਤੇਰੇ ਚੋਂ ਦਲੇਰੀ ਮੁੱਕ ਗਈ। ਕਹਿੰਦਾ ਕਿੱਦਾਂ? ਕਹਿੰਦਾ ਕਹਿ ਕੇ ਕਹਾ ਮੇਰੀ ਮਸ਼ੂਕ ਹੈਗੀ ਜੀ। ਛਾਤਰ ਉਹ ਪੈਣਾ ਜਿਹੜਾ ਕਿਤੇ ਯਾਦ ਕਰੇਗਾ। ਕਿਉਂ ਰਹਿਮਤ? ਰਹਿਮਤ ਪਹਿਲਾਂ ਬੜੀ ਐਕਟਿੰਗ ਕਰਦਾ ਤਾ, ਹੇ ਲੱਭਾ, ਹੁਣ ਨਹੀਂ ਕਰਦਾ।
ਨਹੀਂ ਨਹੀਂ, ਚੋਰ ਮੇਰੀ
ਓਏ ਚੋ ਜਾਂਦੀ ਆ ਚਿੜੀ ਲੈ ਗਏ।
ਆ ਚੋਰ ਸਾਡੀ ਹਲ ਚੁਰੀ ਲੈ ਗਿਆ ਮੱਗ ਗਿਆ ਉਂਤਰਾ।
ਗੋਰਾ ਦੀ ਅਲਮੀੜੀ ਲੈ ਗਿਆ।
ਬਹੂ ਐਵੇਂ ਐਵੇਂ ਕਿਸੇ ਨੂੰ ਖਾ ਕੇ ਘਰ ਨੂੰ ਆਏਗਾ, ਐਵੇਂ ਕਰਦੀ ਵੀ ਚਾਹੀਦੀ ਹੈ।
ਓ ਲਕਾਲਾ ਭਰਾ ਚਿੜੀ ਮਾਰ।
ਵਿਦਰ ਵੀਰ।
ਗੋਤਾ ਲਾ ਗਿਆ ਕਿ ਵੀਡੀਓ ਬਣਾਉਣ ਲੱਗਿਆ ਤੇ ਗੋਤਾ ਲਾ ਬੈਠਾ ਈ।
ਇਹਨੇ ਪਤਾ
ਨਹੀਂ, ਪਹਿਲਾਂ ਵੀਡੀਓ ਦੱਸੀ ਵੀ ਏਦਾਂ ਹੋਣੀ ਚਾਹੀਦੀ ਵੈਸੇ ਨਾ ਵੀਰ।
ਆਹ ਵੇ ਹੁਣ ਉਹਦਾ ਮਾਫਲੀ ਘੱਟ ਖਾ ਲੈਂਦਾ ਮਾਸਾ ਕਿਤੇ ਤੇ ਹੁਣ ਹੈ ਗੋਤਾ ਲੱਗ ਗਿਆ ਈ ਹੁਣ ਤੈਨੂੰ।
ਇਹਨੇ ਮਾੜੀ ਨੀਤ ਨਾਲ ਮੂੰਗਫਲੀ ਦਿੱਤੀ ਮੈਨੂੰ, ਉਹਦੀ ਵਜ੍ਹਾ ਨਾਲ ਆਇਆ ਮੈਨੂੰ। ਚਲੋ ਵੀਰ ਜੀ, ਵੀਡੀਓ ਬਣਾਈਏ। ਨਹੀਂ ਕੀ ਆ ਤਾਂ ਮੈਂ ਇਧਰ ਚਾਚਾ ਤੇਰੀ ਸਿਫਤ ਕਰਨੀ ਖਬਰ ਦਾਦੀ ਦੱਸੀ ਕੀ ਹੈ ਕਿ
ਐਵੇਂ ਦਾ- ਇਹਦੇ ਕੱਲ ਮਾੜੀ ਧੁੱਪ ਲੱਗੀ ਤੇ ਬਾਹਰ ਬੈਠੇ ਤੇ ਰਮ ਕਹਿੰਦਾ, ਦਾਦੀ ਵਿਆਹ ਨੀ ਤੋੜੀ। ਮੈਂ ਕਹਿੰਦੀ, ਭਰਾਵਾ ਤੇਰੇ ਅੱਗੇ ਹੱਥ ਜੋੜੇ, ਉਹਨੂੰ ਨਾ ਸੌਂ ਜੇ ਕੋਠੇ ਤੇ ਬੈਠੇ, ਉਹਨੇ ਕੋਠੇ ਤੋਂ ਆਏ ਨਾ ਹੀ।
ਚਾਚਾ ਮੈਂ ਨਹੀਂ ਧੋਈ ਜਾਂਦਾ ਏ। ਹੁਣ ਜੰਗਾਲ ਹੀ ਪਾਸਾ ਹੀ ਧੋ ਧੋ ਕੇ।
ਠੀਕ ਆ। ਉਹ ਤਾਂ ਧੋਤੀ ਨੀ ਐਰਕਾ, ਪੰਦਰਾਂ ਦਿਨ ਹੋ ਗਏ ਸਗੋਂ ਜਿਉਂ ਲੱਗੀ।
ਓ
ਜਿੱਦਾਂ ਧੁੱਪ ਲੱਗੀ ਉਹਦੇ ਚਾਚੇ ਮੈਂ ਧੋਣੀ ਜੇ।
ਨਹੀਂ, ਇਕੱਤੀ ਤਰੀਕ ਨੂੰ ਧੋਤੀ ਸੀ, ਪਾਣੀ ਪੂਣੀ ਮਾਰਿਆ ਇੱਕ ਵਾਰੀ ਵੀ, ਹੁਣ ਸਵੇਰੇ ਚੱਲ ਜੜੀ, ਉਹ ਛੁੱਟੀਆਂ ਪੈ ਗਈਆਂ।
ਆਹ ਇੱਕ ਤੇ ਸਾਨੂੰ ਪਤਾ ਹੀ ਛੁੱਟੀਆਂ ਵੱਧ ਜਾਣੀਆਂ।
ਆਹੋ, ਇਕੱਤੀ ਨੂੰ ਧੋਤੀ ਮੈਂ।
ਪਾਪਾ ਨੇ ਉੱਠਦੇ ਸੱਤ ਵਜੇ ਬੈਟਰੀ ਕੱਸਤੀ, ਵੈ ਸਾਫ਼ ਕਰਤੀ।
ਕਿੰਨੇ ਕਿੰਨੀ ਤਰੀਕ ਤੱਕ ਛੁੱਟੀਆਂ ਹੈ?
ਹੁਣ ਤਾਂ ਭਲਕ ਦੀ ਦਿਹਾੜੀ ਆ,
ਸੱਤ ਤੱਕ।
ਭਾਬੀ ਮੇਰੀ ਬੜੀ ਛੁੱਟੀਆਂ ਲੱਗੀ ਪਈ ਜਾਂਦੀ, ਸਕੂਲ ਲਾਉਣ ਅੰਤਰੇ।
ਪਰ ਜੇ ਸਾਰੇ ਹੀ ਆਹ ਗ੍ਰਹਿਮ ਤੇ ਅਸੀਂ
ਅਸੀਂ ਤਾਂ ਆਪਣੇ ਕੇ
ਨਿਆਣੇ ਠੰਡ 'ਚ ਬਹਿੰਦੇ ਨਹੀਂ ਸਗੋਂ ਸਕੂਲੇ ਤੇ ਬੂਟ ਬਾਟ ਕੱਸੇ ਹੁੰਦੇ।
ਲੱਗੇ ਆ। ਸਕੂਲੇ ਚੰਗੇ ਬਹਿ ਜਾਂਦੇ ਸੀ ਸਗੋਂ, ਇੱਥੇ ਕੋਈ ਹਾਲ ਨਹੀਂ ਘਰ।
ਆਹ।
ਮੈਂ ਤਾਂ ਆਪ ਗਾਲਾਂ ਕੱਢਦੀ ਰੋਜ਼ ਸਕੂਲ ਲੱਗੇ ਪਏ।
ਨਾਲੇ ਸਤਾਉਂਦੇ ਬੜੇ ਆ। ਜਾਂ ਜਿੱਦਣ ਸਕੂਲ ਲੱਗ ਗਿਆ ਨਾ, ਜਿਹੜੇ ਨਿੱਕੇ ਨਿਆਣੇ ਆ ਉਹ ਤੇ ਸਾਰੇ ਲੋਕਾਂ ਕੱਢਣੇ ਆ, ਵੱ- ਵੱਡੇ ਭਾਵੇਂ ਰਹਿ ਜਾਣ।
ਉਹ ਵੱਡੇ ਵੀ ਚਾਚਾ ਕੋਠੇ ਟੱਪਦੇ ਫਿਰਦੇ, ਵੱਡੇ ਵੀ ਘੱਲਣੇ ਲੋਕਾਂ ਨੇ, ਗੁੱਡੇ ਬੜੇ ਠੰਦੇ ਸੀ।
ਉਹ ਇੱਕ ਜਣੇ ਵੀਡੀਓ ਬਣਾਈ, ਬੜਾ ਹਾਸਾ ਆਉਂਦਾ ਸੀ, ਮੈਂ ਬੋਲ ਨਹੀਂ ਸਕਦੀ ਵਿੱਚ।
ਕੀ? ਅੱਛਾ।
इतना बॉर्डर ही आप घेरे पे डालना, ठीक है? बात समझ आ रही है आपको?
ਵੇ ਹਿੰਦੀ ਹਿੰਦੀ ਵੇਖੀ ਤੇ।
सेम नहीं डिजाइन डालना है।
अर्जेंट चाहिए, अर्जेंट।
देखो भैया, जो मैंने आपको फोटो भेजी है ना, इसको सेम डिजाइन में रेडी करना है।
ਸੇਮ ਡਿਜ਼ਾਈਨ,
इसका घेरा सेम रहने देना है, ठीक है? एक गला भी सेम रहेगा, बाजू भी सेम रहेगा।
ਇੱਕ ਵਾਰੀ ਨਾ ਵਿੰਦਰ ਵਰਗਾ ਨਾ
ਹਿੰਦੀ ਬਾਹਰ ਨਹੀਂ
बहुत
ਬੱਸੇ, ਇੱਕ ਵਾਰੀ
ਆਉਂਦੀ ਹੁੰਦੀ।
सारा फ्लावर डालना है, जो साइड में है वो नहीं डालना है, क्योंकि इसको डिजाइन को मैं ना तोड़ फोड़ कर बना रही हूँ, ठीक है?
ਵਿੰਦਰ ਵਰਗਾ ਬੱਸੇ ਚੜਦਾ ਕਿਤੇ, ਫੋਨ ਤੇ ਆਂਦਾ, ਤੂੰ ਨਾ ਲੱਤਾਂ ਤੇ ਬਾਹਾਂ ਵੱਢ ਕੇ ਰੱਖ, ਗਲਾ ਮੈਂ ਆਪੇ ਵੱਢੂੰਗਾ ਆਣ ਕੇ।
जो बीच में गमला बना है ना,
ਉਹ ਸਾਰੇ ਜਣੇ ਡਰ ਜਾਂਦੇ, ਆਂਦੇ ਕੀ ਗੱਲ ਹੋ ਗਈ ਸਾਰਾ। ਉਹ ਪਛਾਣ ਵੇਂਦਾ, ਕਨੈਕਟਰ ਵੀ ਡਰ ਜਾਂਦਾ, ਆਂਦਾ ਵੀ ਟਿਕਟ।
वो डाल दो इसमें कुर्ती पे।
ਆਂਦਾ ਨਹੀਂ ਭਾਈ, ਤੁਹਾਡੇ ਕੋਲ ਟਿਕਟ ਲੈਣੀ।
हमारे घर में ही जाएगा ना, तो वो कहेगा कि आपने वाला डिजाइन डाल दिया, इसलिए मैं इसको चेंज करना चाहती हूँ थोड़ा सा, ठीक है?
ਆਂਦਾ ਕਿਉਂ? ਆਂਦਾ ਤੁਸੀਂ ਤੇ ਬੰਦੇ ਵੱਢਣ ਡਏ। ਆਂਦਾ ਨਹੀਂ ਉਹ ਭਰਾ, ਮੈਂ ਤੇ ਦਰਜੀ ਨੂੰ ਮੈਂ ਕਿਹਾ ਹੱਥ ਪੈਰ ਵੱਢ ਕੇ ਰੱਖ, ਮੈਂ ਗਲਾ ਆਪੇ ਕੱਟੂਗਾ ਆਣ ਕੇ। ਉਹ ਆਲੇ ਦਾ ਹੀ
ਬੜਾ ਸਾ ਡਿਜ਼ਾਈਨ ਬਣਾ।
ਮੰਨਦੀ ਗੱਲਾਂ ਚੋਂ ਗੱਲ ਕੱਢ ਦਿੰਦਾ ਕਿ ਨਹੀਂ ਤੇਰਾ ਵੀਰ?
हाँ हाँ।
ਹੂੰ।
ਇੱਕ ਇੱਕ ਗੱਲ ਵੇਖ ਤੂੰ ਹੁਣ ਇੱਧਰ ਕਰ, ਇੱਧਰ ਵੇ, ਅੱਜ ਪਾਥੀ ਨਾਲ ਅੱਗ ਬਾਲਦੇ, ਮੇਰਾ ਸੇਕ
ਮੰਨਦੀ ਫਿਰ
हम्म।
ਕਿੰਨਾ, ਹੱਲੇ ਵੀ ਪੂਰਾ ਸੇਕ ਹੀ। ਤੇ ਉਦੋਂ ਤੁਸੀਂ ਪਾ ਐ ਰਵਿੰਦਰ, ਪਾਥੀਆਂ ਦਾ ਵੀ ਸੇਕ ਹੁੰਦਾ,
ਲੱਕੜਾਂ ਸੇਗੀ।
बोलो।
ਲੱਕੜਾਂ ਪੱਥਰ ਇਕੱਠੇ ਹੋਏ ਕੋਲੇ ਬਣ ਗਏ, ਉਹਦਾ ਇਕੱਲੇ ਨਹੀਂ ਬਣ।
मैं आपको बोल कर भेजती हूँ।
ਲੋਹੜੀ ਦੇ ਲੋਹੜੀ ਦੇ ਲੋਕੀ ਬੋਲੀ ਪਾਉਂਦੇ ਹੁੰਦੇ ਸੀ, ਖੂਹ ਚ ਮਾਰੀ ਪਾਥੀ, ਕੋਈ ਸ਼ੇਰ ਤੇ ਕੋਈ ਹਾਥੀ। ਨਹੀਂ ਨਹੀਂ, ਕਹਿੰਦੇ ਆਪਾਂ ਕੀ ਹੈ।
ਇਹ ਕਿੰਨੀਆਂ ਆਉਂਦੀਆਂ ਨਾ, ਮੈਨੂੰ ਕੱਖ ਨਹੀਂ ਆਉਂਦਾ ਮੈਨੂੰ।
सोना ना मैं।
ਹਾਂ, ਬਹੁਤ ਸੋਹਣਾ
ਬਹੁਤ ਸੋਹਣਾ, ਬਹੁਤ ਸੋਹਣਾ ਐਂਡ।
ਮੈਨੂੰ।